ਖੁਸ਼ਵੰਤ ਸਿੰਘ ਤੇ ਕੁਲਦੀਪ ਨਈਅਰ ਵੱਲੋਂ ਲਿਖਤ ਕਿਤਾਬ ਪੰਜਾਬ ਦਾ ਦੁਖਾਂਤ ਦਾ ਤੀਜਾ ਅਧਿਆਇ, ਓਪਰੇਸ਼ਨ ਬਲਿਊ ਸਟਾਰ, ਪਹਿਲਾ ਹਿੱਸਾ। ਉਹਨੂੰ ਜਾ ਦੱਸੋ ਕਿ ਉਹਦੇ ਮਹਿਮਾਨ ਆ ਗਏ ਨੇ। ਹਰਚੰਦ ਸਿੰਘ ਲੌਂਗੋਵਾਲ, ਡਿਕਟੇਟਰ ਅਕਾਲੀ ਮੋਰਚਾ ਨੇ ਜਰਨੈਲ ਸਿੰਘ ਭਿੰਡਰਾਂਵਾਲੇ ਵੱਲ ਇਸ਼ਾਰਾ ਕਰਦਿਆਂ ਤੇ ਉਹਦੇ ਸਬੰਧ ਵਿੱਚ ਆਪਣੀ ਕੁੜੱਤਣ ਪ੍ਰਗਟਾਉਂਦਿਆਂ ਆਖਿਆ। ਲੌਂਗੋਵਾਲ ਨੂੰ ਜਿਸ ਦਾ ਡਰ ਸੀ ਉਹ ਵਾਪਰ ਰਿਹਾ ਸੀ। ਫੌਜੀਆਂ ਨੇ ਗੋਲਡਨ ਟੈਂਪਲ ਦੁਆਲੇ ਮੋਰਚੇ ਸੰਭਾਲ ਲਏ ਸਨ। ਆਖਿਆ ਜਾ ਸਕਦਾ ਹੈ ਕਿ ਭਿੰਡਰਾਂਵਾਲੇ ਨੇ ਉਹਨਾਂ ਨੂੰ ਲੜਾਈ ਲਈ ਅਤਿ ਪਵਿੱਤਰ ਸਿੱਖ ਧਰਮ ਸਥਾਨ ਵਿੱਚ ਲੜਾਈ ਲਈ ਸੱਦ ਭੇਜਿਆ ਸੀ। ਇਸ ਬਾਰੇ ਕਿ ਫੌਜੀ ਕਾਰਵਾਈ ਹੋਣੀ ਵਾਲੀ ਹੈ, ਖਬਰਾਂ ਕਈ ਦਿਨਾਂ ਤੋਂ ਸੁਣੀਆਂ ਜਾ ਰਹੀਆਂ ਸਨ, ਖਾਸ ਤੌਰ ਤੇ 1 ਜੂਨ ਤੋਂ, ਜਦੋਂ ਕਿਸੇ ਨੇ ਦਾੜ੍ਹੀ ਕੇਸ ਮੁੰਨੇ ਸਿੱਖ ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਨੂੰ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਣ ਵਾਲੇ ਸ਼ਰਧਾਲੂਆਂ ਵਿੱਚ ਵੇਖ ਲਿਆ ਸੀ। ਲੌਂਗੋਵਾਲ ਆਸ ਵਿਰੁੱਧ ਆਸ ਕਰ ਰਿਹਾ ਸੀ ਕਿ ਫੌਜੀ ਕਾਰਵਾਈ ਨੂੰ ਟਾਲਿਆ ਜਾ ਸਕੇਗਾ। ਅਜੇ ਬੀਤੀ ਰਾਤ ਹੀ ਉਹਨੇ ਸ਼੍ਰੀਮਤੀ ਇੰਦਰਾ ਗਾਂਧੀ ਦੀ ਰਾਸ਼ਟਰ ਦੇ ਨਾਂ ਪੰਜਾਬ ਦੇ ਸੰਕਟ ਬਾਰੇ ਰੇਡੀਓ ਉੱਤੇ ਤਕਰੀਰ ਸੁਣੀ ਸੀ, ਜਿਸ ਵਿੱਚ ਉਹਨੇ ਕਿਹਾ ਸੀ, ਜੇ ਕਿਸੇ ਸਵਾਲ ਬਾਰੇ ਕੋਈ ਗਲਤਫਹਿਮੀਆਂ ਜਾਂ ਸ਼ੱਕ ਬਾਕੀ ਰਹਿੰਦੇ ਹਨ ਤਾਂ ਆਓ ਰਲ ਬੈਠੀਏ ਤੇ ਹੱਲ ਲੱਭ ਲਈਏ। ਪਰ ਉਹ ਪਹਿਲਾਂ ਫੌਜੀ ਕਾਰਵਾਈ ਲਈ ਹੁਕਮ ਜਾਰੀ ਕਰਕੇ ਗੱਲਾਂ ਬਾਤਾਂ ਦਾ ਸੁਝਾਅ ਕਿਵੇਂ ਦੇ ਸਕਦੀ ਸੀ? ਤੇ ਜੇ ਅਕਾਲੀ ਗੱਲਾਂ ਬਾਤਾਂ ਲਈ ਤਿਆਰ ਵੀ ਹੋ ਜਾਂਦੇ ਤਾਂ ਉਹ ਉਹਦੇ ਨਾਲ ਸੰਪਰਕ ਕਾਇਮ ਕਿਵੇਂ ਕਰ ਸਕਦੇ ਸਨ? ਉਹਨਾਂ ਸਭਨਾਂ ਦੇ ਟੈਲੀਫੋਨ ਤਾਂ ਕੱਟ ਦਿੱਤੇ ਗਏ ਹੋਏ ਸਨ। ਭਾਵੇਂ ਸੂਰਜ ਡੁੱਬਣ ਤੋਂ ਕੁਝ ਚਿਰ ਪਿੱਛੋਂ ਕਰਫਿਊ ਲਾ ਦਿੱਤਾ ਗਿਆ ਸੀ, ਸੈਂਕੜੇ ਹੀ ਸ਼ਰਧਾਲੂ ਅਜੇ ਦਰਬਾਰ ਸਾਹਿਬ ਦੇ ਅੰਦਰ ਸਨ। 3 ਜੂਨ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੋਣ ਕਰਕੇ ਸ਼ਰਧਾਲੂ ਲੋਕ ਇੱਥੇ ਆਏ ਹੋਏ ਸਨ। ਪਰ ਲੌਂਗੋਵਾਲ ਨੂੰ ਹੁਣ ਯਕੀਨ ਸੀ ਕਿ ਫੌਜ ਗੋਲਡਨ ਟੈਂਪਲ ਵਿੱਚ ਜ਼ਰੂਰ ਦਾਖਲ ਹੋਵੇਗੀ। ਹਾਂ, ਜੇ ਭਿੰਡਰਾਂਵਾਲਾ ਆਤਮ ਸਮਰਪਣ ਕਰ ਦੇਵੇ ਤਾਂ ਇਸ ਤੋਂ ਬਚਾਅ ਹੋ ਸਕਦਾ ਸੀ। ਲੌਂਗੋਵਾਲ ਨੂੰ ਕਈ ਮਹੀਨੇ ਪਹਿਲਾਂ ਤੋਂ ਇਸ ਦਾ ਇਲਮ ਸੀ ਕਿ ਹਥਿਆਰ ਗੁਪਤ ਤੌਰ ਤੇ ਗੋਲਡਨ ਟੈਂਪਲ ਵਿੱਚ ਲਿਆਂਦੇ ਜਾ ਰਹੇ ਹਨ ਤੇ ਭਿੰਡਰਾਂਵਾਲਾ ਅਕਾਲ ਤਖਤ ਦੀ ਕਿਲ੍ਹੇਬੰਦੀ ਕਰਦਾ ਰਿਹਾ ਹੈ। ਕੁਝ ਵਿਦੇਸ਼ੀ ਪੱਤਰਕਾਰਾਂ ਨੇ ਲੌਂਗੋਵਾਲ ਨੂੰ ਇਸ ਬਾਰੇ ਪੁੱਛਿਆ ਵੀ ਸੀ, ਪਰ ਉਹਦੇ ਉੱਤਰ ਟਾਲ ਮਟੋਲ ਵਾਲੇ ਸਨ। ਸ਼ਾਇਦ ਜੇ ਉਹ ਟੈਂਪਲ ਨੂੰ ਕਿਲ੍ਹੇ ਵਿੱਚ ਤਬਦੀਲ ਕਰਕੇ ਇਹਨੂੰ ਅਪਵਿੱਤਰ ਕਰਨ ਤੇ ਇਹਨੂੰ ਕਾਤਲਾਂ ਦੀ ਪਨਾਹਗਾਹ ਬਣਾਉਣ ਦੇ ਖਿਲਾਫ ਬੋਲਦਾ ਤਾਂ ਅਧਿਕਾਰੀਆਂ ਨੂੰ ਫੌਜੀ ਕਾਰਵਾਈ ਕਰਨ ਦੀ ਲੋੜ ਹੀ ਨਾ ਪੈਂਦੀ। ਜਦੋਂ ਲੌਂਗੋਵਾਲ ਗੁਰੂ ਨਾਨਕ ਨਿਵਾਸ ਦੀ ਦੂਜੀ ਮੰਜ਼ਲ ਉੱਤੇ ਆਪਣੇ ਕਮਰੇ ਵਿੱਚ ਬੈਠਾ ਜੇ ਅਤੇ ਪਰ ਬਾਰੇ ਸੋਚਦਾ ਰਿਹਾ ਸੀ, ਭਿੰਡਰਾਂਵਾਲਾ ਅਕਾਲ ਤਖਤ ਵਿੱਚ ਸੁਰੱਖਿਅਤ ਬੈਠਾ ਕੁਝ ਪੱਤਰਕਾਰਾਂ ਨੂੰ ਦੱਸ ਰਿਹਾ ਸੀ, ਜੇ ਅਧਿਕਾਰੀ ਇਸ ਟੈਂਪਲ ਵਿੱਚ ਦਾਖਲ ਹੁੰਦੇ ਹਨ ਤਾਂ ਅਸੀਂ ਉਹਨਾਂ ਨੂੰ ਅਜਿਹਾ ਸਬਕ ਸਿਖਾਵਾਂਗੇ ਕਿ ਇੰਦਰਾ ਦੀ ਗੱਦੀ ਬੁਰੀ ਤਰ੍ਹਾਂ ਹਿੱਲ ਜਾਵੇਗੀ। ਅਸੀਂ ਉਹਨਾਂ ਦੇ ਟੁਕੜੇ ਟੁਕੜੇ ਕਰ ਦਿਆਂਗੇ। ਉਹਨਾਂ ਨੂੰ ਲੋਹੇ ਦੇ ਚਣੇ ਚੱਬਣੇ ਪੈਣਗੇ, ਆ ਜਾਣ ਉਹ। ਉਹਦੀ ਜਾਣਕਾਰੀ ਮਿੰਟ ਮਿੰਟ ਤੱਕ ਦੀ ਤੇ ਪੂਰੀ ਪੂਰੀ ਸੀ।
ਉਹਨੂੰ ਠੀਕ ਠੀਕ ਮਾਲੂਮ ਸੀ ਕਿ ਕਮਾਂਡੋ ਕਿਸ ਵੇਲੇ ਲੁਧਿਆਣੇ ਦੇ ਨੇੜੇ ਹਵਾਈ ਅੱਡੇ ਉੱਤੇ ਉਤਰੇ ਹਨ ਅਤੇ ਉਹ ਕਦੋਂ ਅੰਮ੍ਰਿਤਸਰ ਪਹੁੰਚੇ ਹਨ। ਉਹਨੇ ਪੱਤਰਕਾਰਾਂ ਨੂੰ ਦੱਸਿਆ ਕਿ 1 ਲੱਖ ਫੌਜ ਪੰਜਾਬ ਵਿੱਚ ਲਿਆਂਦੀ ਗਈ ਹੈ ਕਿ 5 ਜੂਨ ਨੂੰ ਗੋਲਡਨ ਟੈਂਪਲ ਸਮੇਤ 35 ਗੁਰਦੁਆਰਿਆਂ ਉੱਤੇ ਇੱਕੋ ਵੇਲੇ ਹਮਲੇ ਹੋਣਗੇ। ਉਹਦਾ second in command Major General Shabeg Singh ਸੀ, ਜਿਹੜਾ ਉਹਨਾਂ ਅਫਸਰਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਬੰਗਲਾਦੇਸ਼ ਦੇ ਮੁਕਤੀ ਸੰਗਰਾਮ ਦੇ ਦੌਰਾਨ ਮੁਕਤੀ ਬਾਹਿਨੀ ਦਾ ਸੰਗਠਨ ਕੀਤਾ ਸੀ ਤੇ ਅੱਗੇ ਚੱਲ ਕੇ ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਵਿੱਚ ਇੰਡੀਅਨ ਆਰਮੀ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ ਸੀ। 3 ਜੂਨ ਨੂੰ ਸ਼ਾਬੇਗ ਸਿੰਘ ਕੋਲ ਪੱਤਰਕਾਰਾਂ ਲਈ ਕੋਈ ਵਕਤ ਨਹੀਂ ਸੀ। ਉਹਨੇ ਬਸ ਇਹੋ ਆਖਿਆ, ਉਹ ਥਾਂ ਥਾਂ ਖੜੇ ਹਨ, ਮੇਰੇ ਕੋਲ ਕਰਨ ਗੋਚਰਾ ਕੰਮ ਬਹੁਤ ਹੈ। ਜਿੱਥੇ ਜਾਪਦਾ ਦਹਿਸ਼ਤ ਪਸੰਦਾਂ ਨੂੰ ਸਭ ਇਲਮ ਸੀ ਕਿ ਅਧਿਕਾਰੀਆਂ ਨੇ ਕੀ ਕਰਨਾ ਵਿਉਂਤ ਹੈ। ਫੌਜ ਦੀ ਆਪਣੀ ਇੰਟੈਲੀਜੈਂਸ ਬਹੁਤ ਘੱਟ ਸੀ। ਉਹਨੂੰ ਨਹੀਂ ਸੀ ਮਾਲੂਮ ਕਿ ਕਿੰਨੇ ਅੱਤਵਾਦੀ ਟੈਂਪਲ ਦੇ ਅੰਦਰ ਹਨ, ਉਹ ਕਿੱਥੇ-ਕਿੱਥੇ ਟਿਕੇ ਹੋਏ ਹਨ ਤੇ ਉਹਨਾਂ ਦੇ ਕੋਲ ਕਿਹੜੇ-ਕਿਹੜੇ ਹਥਿਆਰ ਹਨ। ਹਿੰਦ ਸਰਕਾਰ ਦਾ ਇੰਟੈਲੀਜੈਂਸ ਬਿਊਰੋ IB temple ਦੇ ਅੰਦਰ ਕਿਲਾਬੰਦੀਆਂ ਬਾਰੇ ਵੇਰਵਾ ਮੁਹੱਈਆ ਨਹੀਂ ਸੀ ਕਰ ਸਕਿਆ। ਹਥਿਆਰ ਚੋਰੀ ਛਿਪੇ ਅੰਦਰ ਲਿਆਂਦੇ ਜਾਣ ਬਾਰੇ ਭਾਵੇਂ ਉਹਨੇ ਸੂਚਨਾ ਜ਼ਰੂਰ ਦਿੱਤੀ ਸੀ। ਪੰਜਾਬ ਦੇ ਇੰਟੈਲੀਜੈਂਸ ਢਾਂਚੇ ਦਾ ਤਾਂ ਹੋਰ ਵੀ ਮੰਦਾ ਹਾਲ ਸੀ। ਇਹਨੇ ਤਾਂ ਦਰਬਾਰ ਸਾਹਿਬ ਦੇ ਅੰਦਰ ਹਥਿਆਰਾਂ ਦੇ ਬਕਾਇਦਾ ਤੌਰ ਤੇ ਲਿਆਂਦੇ ਜਾਣ ਬਾਰੇ ਰਿਪੋਰਟ ਵੀ ਨਹੀਂ ਸੀ ਭੇਜੀ। ਹੁਣ 1 ਜੂਨ ਨੂੰ ਜਦੋਂ ਬਰਾੜ ਸਿਵਲੀਅਨ ਲਿਬਾਸ ਵਿੱਚ ਸ਼ਰਧਾਲੂਆਂ ਵਿੱਚ ਸ਼ਾਮਲ ਹੋ ਕੇ ਗੋਲਡਨ ਟੈਂਪਲ ਵਿੱਚ ਫਿਰ ਰਿਹਾ ਸੀ, ਉਹਨੇ ਵੱਖ-ਵੱਖ ਕਿਲਾਬੰਦੀਆਂ, ਡੱਗ ਆਊਟ ਪੋਜੀਸ਼ਨਾਂ ਤੇ ਲੁੱਕ ਆਊਟ ਪੋਸਟਾਂ, ਨਿਗਰਾਨੀਆਂ ਚੌਕੀਆਂ ਨੂੰ ਗਹੁ ਨਾਲ ਵੇਖਿਆ। ਉਹਨੇ ਇਹ ਵੀ ਵੇਖਿਆ ਕਿ ਸੰਗਮਰਮਰ ਦੀਆਂ ਕੁਝ ਕੰਧਾਂ ਤੇ ਸੰਗਮਰਮਰ ਦੀਆਂ ਜਾਲੀਆਂ ਨੂੰ ਤੋੜ ਕੇ ਹਥਿਆਰ ਟਿਕਾਉਣ ਲਈ ਮਘੋਰੇ ਬਣਾ ਲਏ ਗਏ ਹਨ। ਉਹ ਇਸ ਤੋਂ ਪਹਿਲਾਂ ਅਨੇਕ ਵਾਰ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆ ਚੁੱਕਿਆ ਹੋਇਆ ਸੀ ਤੇ ਇਸ ਧਰਮ ਸਥਾਨ ਦੀ ਇਹ ਬੇਅਦਬੀ ਵੇਖ ਕੇ ਉਹਨੂੰ ਬਹੁਤ ਦੁੱਖ ਹੋਇਆ। ਬਰਾੜ ਚਾਹੁੰਦਾ ਸੀ ਉਹਨੂੰ ਗੁਪਤ ਸਰਵੇਖਣ ਲਈ ਬਹੁਤਾ ਵਕਤ ਮਿਲਦਾ, ਪਰ ਫੌਜੀ ਕਾਰਵਾਈ ਦਾ ਦਿਨ 3 ਜੂਨ ਮਿੱਥ ਦਿੱਤਾ ਗਿਆ ਸੀ। ਅਕਾਲੀਆਂ ਨੇ ਐਲਾਨ ਕੀਤਾ ਹੋਇਆ ਸੀ ਕਿ 3 ਜੂਨ ਤੋਂ ਉਹ ਅਨਾਜ ਪੰਜਾਬੋਂ ਬਾਹਰ ਨਹੀਂ ਜਾਣ ਦੇਣਗੇ ਅਤੇ ਮਾਲੀਏ ਤੇ ਦੂਜੇ ਟੈਕਸ ਦੇਣੋਂ ਇਨਕਾਰ ਕਰਨਗੇ। ਪੱਛਮੀ ਕਮਾਨ ਦੇ GOC-in-C Lieutenant General Krishna Swami Sundar ji ਨੇ ਬਰਾੜ ਨੂੰ ਜਦੋਂ 28 ਮਈ ਨੂੰ ਆਖਿਆ ਕਿ ਉਹ ਆਪਣੇ ਜਵਾਨਾਂ ਨੂੰ ਮੇਰਠ ਤੋਂ ਅੰਮ੍ਰਿਤਸਰ ਲੈ ਜਾਵੇ, ਤਾਂ ਉਹਦੇ ਕੋਲ ਸਾਹ ਲੈਣ ਨੂੰ ਵੀ ਸਮਾਂ ਨਹੀਂ ਸੀ। ਕਿੰਨੇ ਚਿਰ ਲਈ? ਜਰਨੈਲ ਸੁੰਦਰ ਜੀ ਨੇ ਕਿਹਾ ਕਿ ਇਹਦਾ ਉਹਨੂੰ ਇਲਮ ਨਹੀਂ। ਬਰਾੜ ਤੇ ਉਹਦੀ ਪਤਨੀ ਨੇ ਛੁੱਟੀਆਂ ਬਿਤਾਉਣ ਲਈ ਮਾਰੀਸ਼ੀਅਸ ਦੀਆਂ ਟਿਕਟਾਂ ਬੁੱਕ ਕਰਵਾਈਆਂ ਹੋਈਆਂ ਸਨ। ਕੀ ਉਹ ਕਰਨ ਗੋਚਰੇ ਕਾਰਜ ਦੀ ਵਿਸ਼ੇਸ਼ਤਾ ਬਾਰੇ ਜਾਣ ਸਕਦਾ ਹੈ? ਜਰਨੈਲ ਸੁੰਦਰ ਜੀ ਨੇ ਕੋਈ ਉੱਤਰ ਨਹੀਂ ਦਿੱਤਾ। ਫੀਲਡ ਵਿੱਚ ਉਹ ਹੀ ਇੱਕੋ ਇੱਕ ਕਮਾਂਡਰ ਸੀ ਜਿਹਨੂੰ ਹੋਣ ਵਾਲੀ ਕਾਰਵਾਈ ਦਾ ਇਲਮ ਸੀ। ਨਾ ਹੀ ਸ਼੍ਰੀਨਗਰ ਵਿਖੇ GOC-in-C ਨੂੰ, ਨਾ ਹੀ ਦੱਖਣੀ ਕਮਾਨ ਦੇ GOC-in-C Lieutenant General TS Oberoi ਨੂੰ, ਜਿਨ੍ਹਾਂ ਦਾ ਰੈਂਕ ਚੀਫ ਆਰਮੀ ਸਟਾਫ ਤੋਂ ਬਾਅਦ ਹੈ, ਇਹਦੇ ਬਾਰੇ ਕੁਝ ਮਾਲੂਮ ਸੀ। ਇਹਦੇ ਲਈ ਮੇਰੇ ਕੋਲ ਕਿੰਨਾ ਵਕਤ ਹੈ? ਬਰਾੜ ਨੇ ਪੁੱਛਿਆ। ਸੁੰਦਰ ਜੀ ਨੇ ਦੱਸਿਆ, ਇੰਨਾ ਵਕਤ ਜਿੰਨੇ ਵਿੱਚ ਹੈਲੀਕਾਪਟਰ ਅੰਮ੍ਰਿਤਸਰ ਪਹੁੰਚ ਸਕਦਾ ਹੈ। ਪਰ ਬਰਾੜ ਨੂੰ ਇੱਕ ਦਿਨ ਹੋਰ ਦੇ ਦਿੱਤਾ ਗਿਆ ਤੇ ਉਹ 30 ਮਈ ਨੂੰ ਅੰਮ੍ਰਿਤਸਰ ਪੁੱਜਿਆ। ਸੁੰਦਰ ਜੀ ਬਰਾੜ ਨੂੰ ਇਸ ਤੋਂ ਵੱਧ ਵਕਤ ਦੇ ਹੀ ਨਹੀਂ ਸੀ ਸਕਦਾ, ਕਿਉਂ ਜੋ ਖੁਦ ਉਹਨੂੰ ਆਰਡਰ ਦੇਰੀ ਨਾਲ ਮਿਲਿਆ ਸੀ। ਜਦੋਂ 25 ਮਈ ਨੂੰ Chief of Army Staff General A.S. Vaidya ਨੇ, ਜਿਹਨੇ ਆਪਣੀ ਵਾਰੀ ਕਸ਼ਮੀਰ ਫੇਰੀ ਦਾ ਆਪਣਾ ਪ੍ਰੋਗਰਾਮ ਵਿੱਚ ਛੱਡ ਦਿੱਤਾ ਸੀ, ਸੁੰਦਰ ਜੀ ਨੂੰ ਦਿੱਲੀ ਬੁਲਾ ਭੇਜਿਆ ਤੇ ਇਸ ਆਪਰੇਸ਼ਨ ਬਾਰੇ ਦੱਸਿਆ। ਸੁੰਦਰ ਜੀ ਨੇ ਕਿਹਾ ਸੀ ਕਿ ਉਹਨੂੰ ਤਿਆਰੀਆਂ ਲਈ 3 ਹਫ਼ਤੇ ਦੀ ਲੋੜ ਹੈ, ਪਰ ਸ਼੍ਰੀਮਤੀ ਗਾਂਧੀ ਨੇ ਇਹ ਗੱਲ ਨਾ ਮੰਨੀ ਤੇ ਉਹਨੂੰ ਆਖਿਆ ਕਿ 3 ਜੂਨ ਤੱਕ ਉੱਥੇ ਪਹੁੰਚਿਆ ਜਾਵੇ। ਸਰਕਾਰ ਨੇ ਇਸ ਸਿਖਰਲੀ ਗੁਪਤ ਕਾਰਵਾਈ ਦਾ ਗੁਪਤ ਨਾਂ ਬਲਿਊ ਸਟਾਰ ਰੱਖਿਆ ਸੀ ਤੇ ਘੱਟੋ ਘੱਟ ਤਾਕਤ ਦੀ ਵਰਤੋਂ ਕਰਨ ਬਾਰੇ ਖਾਸ ਹਦਾਇਤਾਂ ਦੇ ਦਿੱਤੀਆਂ ਸਨ। ਹਰਿਮੰਦਰ ਸਾਹਿਬ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵੱਲ ਧਿਆਨ ਦੇਣ ਲਈ ਕਿਹਾ ਗਿਆ ਸੀ। ਬਰਾੜ ਆਪਣੀ ਕਮਾਨ ਪੋਸਟ ਤੇ ਪਰਤਿਆ ਤਾਂ ਗੁਪਤ ਸਰਵੇਖਣ ਦੇ ਸਿਲਸਿਲੇ ਵਿੱਚ ਉਹਨੂੰ ਕੁਝ ਹੋਰ ਜਾਣਕਾਰੀ ਮਿਲੀ। ਦੋ ਹੋਰ ਸਿਪਾਹੀ ਗੋਲਡਨ ਟੈਂਪਲ ਗਏ ਸਨ। ਗੋਲਡਨ ਟੈਂਪਲ ਦੇ ਇਰਦ-ਗਿਰਦ 500 ਤੋਂ 800 ਮੀਟਰ ਦੇ ਦੁਸਾਰ ਦੇ ਅੰਦਰ-ਅੰਦਰ 17 ਮਕਾਨ ਦਹਿਸ਼ਤ ਪਸੰਦਾਂ ਨੇ ਆਪਣੇ ਕਬਜ਼ੇ ਵਿੱਚ ਕੀਤੇ ਹੋਏ ਸਨ ਤੇ ਇਹਨਾਂ ਵਿੱਚੋਂ ਹਰ ਇੱਕ ਵਿੱਚ 10 ਆਦਮੀਆਂ ਦੀ ਪਿਕਟ ਮੌਜੂਦ ਸੀ। ਗੁਰੂ ਰਾਮਦਾਸ ਸਰਾਂ ਦੇ ਪੂਰਬ ਵੱਲ ਵਾਟਰ ਟੈਂਕ ਉੱਤੇ ਅਤੇ ਲੰਗਰ ਦੇ ਪੱਛਮ ਵਿੱਚ ਦੋ ਬੁਰਜਾਂ ਉੱਪਰ ਵੀ ਇਸੇ ਤਰ੍ਹਾਂ ਦੀਆਂ ਮੋਰਚਾਬੰਦੀਆਂ ਕੀਤੀਆਂ ਹੋਈਆਂ ਸਨ। ਹੈਲੀਕਾਪਟਰਾਂ ਨੇ ਟੈਂਪਲ ਕੰਪਲੈਕਸ ਉੱਪਰ ਉਡਾਨ ਲਾ ਕੇ ਫੋਟੋਆਂ ਖਿੱਚੀਆਂ ਸਨ, ਜਿਨ੍ਹਾਂ ਨੇ ਇਹਦੀ ਪੁਸ਼ਟੀ ਕੀਤੀ ਸੀ। ਦੂਰਬੀਨਾਂ ਦੁਆਰਾ ਵੇਖ ਲਿਆ ਗਿਆ ਸੀ ਕਿ ਮਸ਼ੀਨ ਗੰਨਾਂ ਬੀੜਨ ਲਈ ਵਰਾਂਡੇ ਦੇ ਮਹਿਰਾਬ ਵਿੱਚ ਇੱਟਾਂ ਚਿਣ ਦਿੱਤੀਆਂ ਗਈਆਂ ਹਨ ਤੇ ਕੈਨੋਪੀਆ, ਸਨਸ਼ੇਡਾਂ ਤੇ ਦੂਜੇ ਵਧਾਵਾਂ ਉੱਪਰ ਤਿੰਨ ਪਾਸੇ ਰੇਤ ਦੇ ਬੋਰੇ ਧਰ ਦਿੱਤੇ ਗਏ ਹਨ। ਬਰਾੜ ਨੂੰ ਇਸ ਬਾਰੇ ਵੀ ਰਿਪੋਰਟਾਂ ਮਿਲੀਆਂ ਕਿ ਦਹਿਸ਼ਤ ਪਸੰਦਾਂ ਨੂੰ ਫੌਜੀ ਕਾਰਵਾਈਆਂ ਦੇ ਸਿਲਸਿਲੇ ਵਿੱਚ ਵਿਸ਼ਾਲ ਟ੍ਰੇਨਿੰਗ ਮਿਲ ਚੁੱਕੀ ਹੋਈ ਹੈ ਤੇ ਉਹ ਵਿਸਫੋਟਕਾਂ ਤੇ ਸੂਖਮ ਹਥਿਆਰਾਂ ਦੀ ਅਤਿ ਸੁਚੱਜੀ ਵਰਤੋਂ ਕਰ ਸਕਦੇ ਹਨ, ਪਰ ਵੇਰਵਾ ਕੋਈ ਨਹੀਂ ਸੀ। ਉਹਨੂੰ ਵੇਰਵੇ ਦੀ ਡਾਢੀ ਲੋੜ ਸੀ। ਵੇਰਵੇ ਦੀ ਕਮੀ ਪੂਰੀ ਕਾਰਵਾਈ ਦੇ ਦੌਰਾਨ ਹੀ ਉਹਦੀ ਸਮੱਸਿਆ ਬਣੀ ਰਹੀ। ਨਿਰੋਲ ਫੌਜੀ ਕਾਰਵਾਈ ਵਜੋਂ ਇਹ ਕਾਰਜ ਬਹੁਤ ਔਖਾ ਨਹੀਂ ਸੀ, ਪਰ ਧਾਰਮਿਕ ਪੱਖੋਂ ਇਹ ਦਿਲ ਢਾਊ ਸੀ। ਭਾਵੇਂ ਅਕਾਲ ਤਖਤ ਦੇ ਸਬੰਧ ਵਿੱਚ ਘੱਟੋ ਘੱਟ ਤਾਕਤ ਦੀ ਵਰਤੋਂ ਲਾਗੂ ਨਹੀਂ ਸੀ ਹੁੰਦੀ। ਬਰਾੜ ਜਾਣਦਾ ਸੀ ਕਿ ਉਹਨੂੰ ਕਾਫੀ ਕਾਬੂ ਤੋਂ ਕੰਮ ਲੈ ਕੇ ਕਾਰਵਾਈ ਕਰਨੀ ਹੋਵੇਗੀ ਤੇ ਸਭ ਤੋਂ ਵੱਡੀ ਗੱਲ ਸਿੱਖ ਜਵਾਨਾਂ ਤੇ ਅਫਸਰਾਂ ਦੇ ਜਜ਼ਬਾਤ ਦਾ ਖਿਆਲ ਰੱਖਣਾ ਸੀ, ਜਿਹੜੇ ਇਸ ਕਾਰਵਾਈ ਲਿਆਂਦੀਆਂ ਗਈਆਂ 6 ਡਿਵੀਜ਼ਨਾਂ ਵਿੱਚ ਸ਼ਾਮਲ ਸਨ। ਆਪ ਵੀ ਸਿੱਖ ਹੋਣ ਦੇ ਨਾਤੇ ਇਹ ਕੰਮ ਉਹਦੇ ਲਈ ਅਸੁਖਾਵਾਂ ਸੀ, ਪਰ ਇਸ ਬਾਰੇ ਉਹਨੂੰ ਕੋਈ ਸ਼ੱਕ ਨਹੀਂ ਸੀ ਕਿ ਇਹ ਕੰਮ ਕੀਤਾ ਹੀ ਜਾਣ ਵਾਲਾ ਹੈ। ਪਰ ਕੀ ਉਹਦੇ ਜਵਾਨਾਂ ਦਾ ਵੀ ਇਹੋ ਖਿਆਲ ਹੈ? ਉਹ ਹਰ ਯੂਨਿਟ ਵਿੱਚ ਗਿਆ, ਮੀਟਿੰਗਾਂ ਕੀਤੀਆਂ ਤੇ ਆਪਣੇ ਜਵਾਨਾਂ ਨੂੰ ਕਿਹਾ, ਜਵਾਨਾਂ ਤੇ ਅਫਸਰਾਂ ਦੋਵਾਂ ਨੂੰ, ਕਿ ਉਹ ਸਭੇ ਜਿਹੜੇ ਇਸ ਲੜਾਈ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ, ਉਹ ਅਜਿਹਾ ਕਰਨ ਲਈ ਸੁਤੰਤਰ ਹਨ। ਉਹਨਾਂ ਨੇ ਬਸ ਆਪਣੇ ਹੱਥ ਹੀ ਖੜ੍ਹੇ ਕਰਨੇ ਨੇ ਤੇ ਉਹਨਾਂ ਦੇ ਇਤਰਾਜ਼ ਦਾ ਸਨਮਾਨ ਕੀਤਾ ਜਾਵੇਗਾ ਤੇ ਇਹ ਗੱਲ ਉਹਨਾਂ ਦੇ ਵਿਰੁੱਧ ਨਹੀਂ ਸਮਝੀ ਜਾਵੇਗੀ। ਬਰਾੜ ਨੇ ਉਹਨਾਂ ਨੂੰ ਦੱਸਿਆ ਕਿ ਦੁਸ਼ਮਣ, ਇਹ ਸੰਕੇਤ ਫੌਜ ਸਭਨਾਂ ਹਥਿਆਰਬੰਦ ਕਾਰਵਾਈਆਂ ਦੇ ਦੌਰਾਨ ਵਰਤਦੀ ਹੈ, ਨੇ ਦਰਬਾਰ ਸਾਹਿਬ ਉੱਤੇ ਕਬਜ਼ਾ ਕਰ ਲਿਆ ਅਤੇ ਦੁਸ਼ਮਣ ਦੇ ਪਾਕਿਸਤਾਨ ਨਾਲ ਵੀ ਸਬੰਧ ਕਾਇਮ ਹਨ। ਦੁਸ਼ਮਣ ਪੰਜਾਬ ਨੂੰ ਮਾਤ ਭੂਮੀ ਨਾਲੋਂ ਅੱਡ ਕਰਕੇ ਇੱਕ ਆਜ਼ਾਦ ਸਿੱਖ ਰਾਜ ਵਜੋਂ ਖਾਲਿਸਤਾਨ ਸਥਾਪਿਤ ਕਰਨਾ ਚਾਹੁੰਦਾ ਹੈ। ਇਹ ਦੇਸ਼ ਦੀ ਅਖੰਡਤਾ ਨੂੰ ਖਤਰਾ ਹੈ, ਅਖੰਡਤਾ ਜਿਸ ਨੂੰ ਕਾਇਮ ਰੱਖਣ ਦੀ ਸਹੁੰ ਤੁਸਾਂ ਸਭਨਾਂ ਨੇ ਖਾਧੀ ਹੋਈ ਹੈ।
ਇੱਕ ਵੀ ਹੱਥ ਉੱਚਾ ਨਾ ਉੱਠਿਆ ਤੇ ਇਸ ਗੱਲ ਦਾ ਬਰਾੜ ਨੂੰ ਮਾਣ ਹੈ। ਉਹ ਕਈ ਗੱਲਾਂ ਤੇ ਨਾ ਖੁਸ਼ ਸੀ। ਉਹਨੂੰ ਨਾ ਹੀ ਸਰਵੇਖਣ ਲਈ ਤੇ ਨਾ ਹੀ ਤਿਆਰੀਆਂ ਲਈ ਕਾਫੀ ਸਮਾਂ ਮਿਲਿਆ ਤੇ ਉਹਦੇ ਕੋਲ ਦਹਿਸ਼ਤ ਪਸੰਦਾਂ ਦੀ ਜਨਸ਼ਕਤੀ ਬਾਰੇ ਤੇ ਹਥਿਆਰਾਂ ਬਾਰੇ ਜੋ ਉਹਨਾਂ ਕੋਲ ਸਨ ਤੇ ਉਹਨਾਂ ਦੀਆਂ ਪੋਜੀਸ਼ਨਾਂ ਬਾਰੇ ਕਾਫੀ ਜਾਣਕਾਰੀ ਨਹੀਂ ਸੀ। ਪਰ ਉਹਨੂੰ ਇਹਦੀ ਖੁਸ਼ੀ ਸੀ ਕਿ ਉਹਦੇ ਇੱਕ ਵੀ ਸਿਪਾਹੀ ਨੇ ਇਸ ਕਾਰਵਾਈ ਤੋਂ ਬਾਹਰ ਰਹਿਣ ਦੀ ਚੋਣ ਨਹੀਂ ਸੀ ਕੀਤੀ। ਇਸ ਬਾਰੇ ਕੋਈ ਸ਼ੱਕ ਨਹੀਂ ਕਿ ਪਾਕਿਸਤਾਨ ਸਰਕਾਰ, ਜਿਸ ਨੂੰ ਬੰਗਲਾਦੇਸ਼ ਦੀ ਬੰਦ ਖਲਾਸੀ ਵਿੱਚ ਇੰਡੀਆ ਦੇ ਸਰਗਰਮ ਰੋਲ ਬਾਰੇ ਅਜੇ ਵੀ ਰੰਜਿਸ਼ ਹੈ, ਖਾਲਿਸਤਾਨ ਲਹਿਰ ਦੀ ਹਮਦਰਦ ਸੀ। ਪਾਕਿਸਤਾਨ ਦੇ ਪ੍ਰਧਾਨ ਜਨਰਲ ਜ਼ਿਆ ਉਲ ਹਕ ਨੇ ਪਾਕਿਸਤਾਨ ਵਿਖੇ ਸਿੱਖ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਜਾਣ ਵਾਲੇ ਸਿੱਖ ਜੱਥਿਆਂ ਦੇ ਹਰ ਮੈਂਬਰ ਵੱਲ ਮਿੱਤਰਭਾਵੀ ਹੋਣ ਦਾ ਉਚੇਚਾ ਯਤਨ ਕੀਤਾ। ਉਹਨਾਂ ਨੇ ਲੰਡਨ ਵਿਖੇ ਆਪਣੇ ਦੂਤਾਵਾਸ ਰਾਹੀਂ ਭਾਰਤ ਵਿੱਚ ਤੇ ਵਿਦੇਸ਼ਾਂ ਵਿੱਚ ਪਾਕਿਸਤਾਨ ਪੱਖੀ ਤੱਤਾਂ ਨਾਲ ਸੰਪਰਕ ਵੀ ਰੱਖਿਆ। ਖਾਲਿਸਤਾਨ ਦੇ ਸਮਰਥਕਾਂ ਗੰਗਾ ਸਿੰਘ ਢਿੱਲੋਂ ਤੇ ਜਗਜੀਤ ਸਿੰਘ ਚੌਹਾਨ ਨੇ ਉਹਦੇ ਨਾਲ ਮੁਲਾਕਾਤਾਂ ਕੀਤੀਆਂ। ਭਿੰਡਰਾਂਵਾਲੇ ਦੇ ਆਦਮੀਆਂ ਲਈ ਕੁਝ ਹਥਿਆਰ ਤੇ ਨਕਦੀ ਵੀ ਪਾਕਿਸਤਾਨ ਰਾਹੀਂ ਪੰਜਾਬ ਵਿੱਚ ਸਮਗਲ ਕੀਤੇ ਗਏ ਤੇ ਜਦੋਂ ਮੈਂ ਨਵੰਬਰ 1983 ਵਿੱਚ ਕਰਾਚੀ ਸਾਂ, ਮੈਂ ਸੁਣਿਆ ਸੀ ਕਿ ਸਿੱਖਾਂ ਨੂੰ ਹਥਿਆਰਾਂ ਦੀ ਵਰਤੋਂ ਬਾਰੇ ਟ੍ਰੇਨਿੰਗ ਦੇਣ ਲਈ ਲਾਇਲਪੁਰ, ਮੁਲਤਾਨ ਤੇ ਸਿਆਲਕੋਟ ਵਿੱਚ ਕੈਂਪ ਕਾਇਮ ਕੀਤੇ ਗਏ ਹਨ। ਇਸਲਾਮਾਬਾਦ ਦੀ ਮਿਲਭਗਤੀ ਬਾਰੇ ਸ਼ੱਕ ਕੀਤਾ ਜਾ ਸਕਦਾ ਹੈ, ਪਰ ਭਾਰਤੀ ਸਰਕਾਰੀ ਹਲਕਿਆਂ ਵੱਲੋਂ ਲਾਈਆਂ ਗਈਆਂ ਊਂਝਾਂ ਲਈ ਮੇਰੇ ਕੋਲ ਕੋਈ ਪੁਸ਼ਟੀ ਨਹੀਂ ਕਿ ਪਾਕਿਸਤਾਨ ਨੇ ਇਕਰਾਰ ਕੀਤਾ ਹੋਇਆ ਸੀ ਕਿ ਉਹ 10 ਜੂਨ ਨੂੰ ਪੰਜਾਬ ਉੱਤੇ ਸੀਮਤ ਹਮਲਾ ਕਰ ਦੇਵੇਗਾ ਅਤੇ ਆਰੰਭਕ ਸਫਲਤਾ ਦੇ ਦੌਰਾਨ ਹਥਿਆਏ ਗਏ ਇਲਾਕੇ ਉੱਤੇ ਖਾਲਿਸਤਾਨ ਕਾਇਮ ਕਰੋ ਦੇਵੇਗਾ ਤੇ ਉਹਨੂੰ ਮਾਨਤਾ ਦੇ ਦੇਵੇਗਾ। ਇਹ ਗੱਲ ਮੰਨਣ ਵਿੱਚ ਨਹੀਂ ਆਉਂਦੀ ਕਿਉਂ ਜੋ ਇੰਡੀਅਨ ਆਰਮੀ ਦੀਆਂ 7 ਤੇ 15 ਡਿਵੀਜ਼ਨਾਂ ਨੂੰ ਬਾਰਡਰ ਸੀਲ ਕਰਨ ਲਈ ਪਹਿਲਾਂ ਹੀ ਥਾਂ ਸਿਰ ਟਿਕਾ ਦਿੱਤਾ ਗਿਆ ਸੀ ਤੇ ਇਹਨਾਂ ਦੇ ਨਾਲ ਹੀ ਤਕੜੀ ਪੈਰਾਮਿਲਟਰੀ ਫੋਰਸ ਵੀ ਪ੍ਰਬੰਧ ਕਰ ਦਿੱਤੀ ਗਈ ਸੀ। ਪਰ ਭਿੰਡਰਾਂਵਾਲਾ ਆਪਣੇ ਅਨੁਯਾਈਆਂ ਨੂੰ ਦੱਸਿਆ ਕਰਦਾ ਸੀ ਕਿ ਜੇ ਉਹਨਾਂ ਤੇ ਹਮਲਾ ਕੀਤਾ ਗਿਆ ਤਾਂ ਪਾਕਿਸਤਾਨ ਉਹਨਾਂ ਨੂੰ ਬੌੜੇਗਾ। ਇਸ ਬਾਰੇ ਕਿ ਭਿੰਡਰਾਂਵਾਲੇ ਦੇ ਆਦਮੀਆਂ ਅੰਮ੍ਰਿਤਸਰ ਦੇ ਕੰਟਰੋਲ ਰੂਮ ਵਿੱਚ ਤੇ ਉਸ ਵਿੱਚ ਵੀ ਜਿਹੜਾ ਨਵੀਂ ਦਿੱਲੀ ਵਿਖੇ ਆਰਮੀ ਹੈੱਡਕੁਆਰਟਰ ਵਿੱਚ ਕਾਇਮ ਕੀਤਾ ਗਿਆ ਸੀ, ਨਕਸ਼ਿਆਂ ਦੇ ਉਤਾਰੇ ਕੀਤੇ। ਵੱਖ-ਵੱਖ ਸੋਮਿਆਂ ਤੋਂ ਇਕੱਠੀ ਕੀਤੀ ਗਈ ਸੂਚਨਾ ਤੋਂ ਮਾਲੂਮ ਹੁੰਦਾ ਹੈ ਕਿ ਦਹਿਸ਼ਤ ਪਸੰਦਾਂ ਦੀ ਮੂਲ ਸਟ੍ਰੈਟੇਜੀ ਭਿੰਡਰਾਂਵਾਲੇ ਦੇ ਹੈੱਡਕੁਆਰਟਰ ਅਕਾਲ ਤਖਤ ਦੀ ਰੱਖਿਆ ਕਰਨਾ ਸੀ। ਮੁੱਖ ਗਨ ਪੋਜੀਸ਼ਨਾਂ ਦੀ ਤੀਬਰਤਾ ਇੱਥੇ ਸੀ ਤੇ ਇਹਦੇ ਵੱਲ ਜਾਂਦੇ ਸਭਨਾਂ ਰਾਹਾਂ ਦੀ ਤਕੜੀ ਤਰ੍ਹਾਂ ਰੱਖਿਆ ਕੀਤੀ ਗਈ ਸੀ। ਦੁਸ਼ਮਣ ਦੀਆਂ ਤਿੰਨ ਮੁੱਖ ਪੋਜੀਸ਼ਨਾਂ ਸਭਨਾਂ ਇਮਾਰਤਾਂ ਦੀਆਂ ਛੱਤਾਂ, ਇਮਾਰਤਾਂ ਦੇ ਵਿਚਲੀਆਂ ਮੰਜ਼ਲਾਂ ਅਤੇ ਅਕਾਲ ਤਖਤ ਸਨ ਤੇ ਸਭੇ ਪੋਜੀਸ਼ਨਾਂ ਯਾਨੀ ਮੋਰਚੇ ਦਹਿਸ਼ਤ ਪਸੰਦਾਂ ਵੱਲੋਂ ਕਾਇਮ ਕੀਤੇ ਗਏ ਸੰਚਾਰ ਸਿਲਸਿਲੇ ਰਾਹੀਂ ਇੱਕ ਦੂਜੇ ਨਾਲ ਜੋੜੀਆਂ ਗਈਆਂ ਸਨ। ਦਿੱਲੀ ਵਿੱਚ ਸਰਕਾਰ ਨਾਲ ਫੌਜ ਦਾ ਸੰਪਰਕ ਬਿੰਦੂ ਯਾਨੀ ਕੰਟੈਕਟ ਪੁਆਇੰਟ ਡਿਪਟੀ ਰੱਖਿਆ ਮੰਤਰੀ ਕੇਪੀ ਸਿੰਘ ਸੀ। ਉਹ ਆਪਰੇਸ਼ਨ ਤੋਂ ਪਹਿਲਾਂ ਦੋ ਵਾਰ ਅੰਮ੍ਰਿਤਸਰ ਤੇ ਚੰਡੀਗੜ੍ਹ ਹੋ ਆਇਆ ਸੀ। ਰਾਜੀਵ ਗਾਂਧੀ ਦਾ ਇੱਕ ਖੋਜਕਾਰ ਆਦਮੀ ਅਰੁਣ ਸਿੰਘ ਉਹਦਾ ਸਹਾਇਕ ਸੀ। ਉਹਨੂੰ ਪੰਜਾਬ ਦਾ ਮਾਹਰ ਸਮਝਿਆ ਜਾਂਦਾ ਸੀ ਕਿਉਂ ਜੋ ਉਹ ਕਪੂਰਥਲਾ ਖਾਨਦਾਨ ਨਾਲ ਸੰਬੰਧਿਤ ਸੀ। ਕਾਂਗਰਸ ਆਈ ਦੇ ਆਦਮੀਆਂ ਲਈ 4 ਹਵਾਈ ਜਹਾਜ਼ ਹਾਸਲ ਕਰ ਲਏ ਗਏ ਸਨ। ਹਰਿਆਣਾ, ਉੜੀਸਾ, ਬਿਹਾਰ ਤੇ ਮੱਧ ਪ੍ਰਦੇਸ਼ ਦੀ ਇੱਕ ਇੱਕ ਸੈਨਾ ਦੇ ਸੁਪਰੀਮ ਕਮਾਂਡਰ ਰਾਸ਼ਟਰਪਤੀ ਜ਼ੈਲ ਸਿੰਘ ਨੂੰ ਇਹ ਨਹੀਂ ਸੀ ਮਾਲੂਮ ਕਿ ਕਿੰਨੀ ਫੌਜ ਨੂੰ ਪੰਜਾਬ ਤੇ ਚੰਡੀਗੜ੍ਹ ਪਹੁੰਚਣ ਲਈ ਹੁਕਮ ਦਿੱਤੇ ਗਏ ਹਨ। ਆਪਰੇਸ਼ਨ ਤੋਂ ਕੋਈ 12 ਦਿਨ ਪਹਿਲਾਂ, ਉਸ ਦਿਨ ਜਦੋਂ 24 ਨਿਰਦੋਸ਼ ਮਾਰੇ ਗਏ ਸਨ, ਸ਼੍ਰੀਮਤੀ ਗਾਂਧੀ ਨੇ ਉਹਨੂੰ ਦੱਸਿਆ ਸੀ ਕਿ ਫੌਜ ਨੂੰ ਜਲਦੀ ਹੀ ਭੇਜਣਾ ਪਵੇਗਾ। ਕੋਈ ਤਰੀਕ ਨਹੀਂ ਦੱਸੀ ਗਈ ਸੀ।
ਜਦੋਂ ਸ਼੍ਰੀਮਤੀ ਗਾਂਧੀ 30 ਮਈ ਨੂੰ ਮੁੜ ਰਾਸ਼ਟਰਪਤੀ ਨੂੰ ਮਿਲੀ, ਉਹਨੇ ਹੋਣ ਵਾਲੀ ਫੌਜੀ ਕਾਰਵਾਈ ਦਾ ਜ਼ਿਕਰ ਨਹੀਂ ਕੀਤਾ। ਉਹਨੇ ਰਾਸ਼ਟਰਪਤੀ ਨਾਲ ਪੰਜਾਬ ਬਾਰੇ ਇੱਕ ਨਵੇਂ ਫਾਰਮੂਲੇ ਬਾਰੇ 1.75 ਘੰਟੇ ਗੱਲਬਾਤ ਕੀਤੀ। ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਣਾ ਤੇ ਹਰਿਆਣੇ ਨੂੰ ਤਹਿਸੀਲ ਨਹੀਂ ਸਗੋਂ ਅਬੋਹਰ ਨਗਰ ਮਿਲਣਾ। ਸ਼੍ਰੀਮਤੀ ਇੰਦਰਾ ਗਾਂਧੀ ਆਪਣੇ ਨਾਲ ਨਕਸ਼ੇ ਵੀ ਲਿਆਈ ਸੀ ਤਾਂ ਜੋ ਰਾਸ਼ਟਰਪਤੀ ਨੂੰ ਪ੍ਰਸਤਾਵਿਤ ਵੰਡ ਵਿਖਾ ਸਕੇ। ਜ਼ੈਲ ਸਿੰਘ ਨੂੰ ਇਸ ਫਾਰਮੂਲੇ ਨੇ ਉਤੇਜਿਤ ਕੀਤਾ ਤੇ ਉਹਨੂੰ ਆਸ ਸੀ ਕਿ ਅਕਾਲੀਆਂ ਨੂੰ ਇਹ ਮਨਜ਼ੂਰ ਹੋਵੇਗਾ। ਰਾਸ਼ਟਰਪਤੀ ਨੂੰ ਇਹਦਾ ਚਿੱਤ ਚੇਤਾ ਵੀ ਨਹੀਂ ਸੀ ਕਿ ਜਦੋਂ ਪ੍ਰਧਾਨ ਮੰਤਰੀ ਉਹਦੇ ਨਾਲ ਇਹ ਫਾਰਮੂਲਾ ਵਿਚਾਰ ਰਹੀ ਸੀ, ਸਿਪਾਹੀ ਰੇਲ ਗੱਡੀ, ਟਰੱਕਾਂ ਤੇ ਹਵਾਈ ਜਹਾਜ਼ਾਂ ਰਾਹੀਂ ਪੰਜਾਬ ਪਹੁੰਚ ਰਹੇ ਸਨ ਤੇ ਜਨਰਲ ਵੈਦਿਆ, ਲੈਫਟੀਨੈਂਟ ਜਨਰਲ ਸੁੰਦਰਜੀਤ ਤੇ ਆਪਣੇ chief of staff lieutenant general Ranjit Singh Dayal ਨਾਲ ਇਸ ਆਪਰੇਸ਼ਨ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਚੰਡੀਗੜ੍ਹ ਹੋ ਆਇਆ ਸੀ। ਜ਼ੈਲ ਸਿੰਘ ਨੂੰ ਪੰਜਾਬ ਵਿੱਚ ਫੌਜ ਭੇਜਣ ਦੀ ਖਬਰ 3 ਜੂਨ ਨੂੰ ਹੀ ਪਤਾ ਲੱਗੀ। ਭਾਵੇਂ ਸਰਕਾਰ ਨੇ 2 ਜੂਨ ਨੂੰ ਹੀ ਫੌਜ ਨੂੰ ਪੰਜਾਬ ਰਾਜ ਤੇ ਚੰਡੀਗੜ੍ਹ ਦੀ ਯੂਨੀਅਨ ਟੈਰੀਟਰੀ ਵਿੱਚ ਅੱਤਵਾਦੀਆਂ ਤੇ ਫਿਰਕੂ ਹਿੰਸਾ ਨੂੰ ਰੋਕਣ ਤੇ ਕੰਟਰੋਲ ਕਰਨ, ਲੋਕਾਂ ਦੀ ਰੱਖਿਆ ਕਰਨ ਤੇ ਸਧਾਰਨ ਹਾਲਾਤ ਬਹਾਲ ਕਰਨ ਦਾ ਕਾਰਜ ਰਸਮੀ ਤੌਰ ਤੇ ਸੌਂਪ ਦਿੱਤਾ ਹੋਇਆ ਸੀ। 4 ਜੂਨ ਨੂੰ ਜ਼ੈਲ ਸਿੰਘ ਨੇ ਦਿੱਲੀ ਅਕਾਲੀ ਦਲ ਦੇ ਇੱਕ ਵਫਦ ਨੂੰ ਦੱਸਿਆ ਕਿ ਆਰਮੀ ਨੇ ਦਹਿਸ਼ਤ ਪਸੰਦਾਂ ਉੱਤੇ ਦਬਾਅ ਪਾਉਣ ਲਈ, ਤਾਂ ਜੋ ਉਹ ਬਾਹਰ ਨਿਕਲ ਆਉਣ, ਗੋਲਡਨ ਟੈਂਪਲ ਨੂੰ ਘੇਰਾ ਘੱਤਿਆ ਹੈ, ਪਰ ਇਹ ਟੈਂਪਲ ਦੇ ਅੰਦਰ ਦਾਖਲ ਨਹੀਂ ਹੋਵੇਗੀ। ਸਪਸ਼ਟ ਤੌਰ ਤੇ ਉਹਨੂੰ ਆਪਰੇਸ਼ਨ ਪਲਾਨਾਂ ਬਾਰੇ ਕੋਈ ਅਗਾਊਂ ਜਾਣਕਾਰੀ ਨਹੀਂ ਸੀ। ਜੇ ਉਹਨੂੰ ਮਾਲੂਮ ਹੁੰਦਾ ਕਿ ਫੌਜ ਗੋਲਡਨ ਟੈਂਪਲ ਵਿੱਚ ਦਾਖਲ ਹੋਵੇਗੀ ਤਾਂ ਕੀ ਉਹ ਰੋਕ ਪਾ ਸਕਦਾ ਸੀ? ਅਜਿਹਾ ਨਹੀਂ ਸੀ ਹੋਣਾ। ਸਿੱਖ ਸਿਪਾਹੀਆਂ ਵਾਂਗ ਉਹਨੂੰ ਵੀ ਮਾਲੂਮ ਸੀ ਕਿ ਇਹ ਇੱਕ ਅਜਿਹਾ ਕਾਰਜ ਹੈ ਜਿਹੜਾ ਭਾਵੇਂ ਕਿੱਡਾ ਹੀ ਅਸੁਖਾਵਾਂ ਹੈ, ਕੀਤਾ ਹੀ ਜਾਣ ਵਾਲਾ ਹੈ। ਜਦੋਂ ਮੈਂ ਉਹਨੂੰ ਇਹਦੇ ਬਾਰੇ ਪੁੱਛਿਆ ਤਾਂ ਉਹਨੇ ਕਿਹਾ ਕਿ ਸ਼ਾਇਦ ਫੌਜੀ ਕਾਰਵਾਈ ਲਈ ਯੋਜਨਾ ਉਹਨੂੰ ਨਾ ਦੱਸ ਕੇ ਸ਼੍ਰੀਮਤੀ ਗਾਂਧੀ ਨੇ ਲਿਹਾਜ਼ਦਾਰੀ ਹੀ ਕੀਤੀ ਹੈ। ਜ਼ੈਲ ਸਿੰਘ ਨੇ 3 ਜੂਨ ਨੂੰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਗੁਰਦੇਵ ਸਿੰਘ ਨੂੰ ਫੋਨ ਕਰਨ ਦਾ ਯਤਨ ਕੀਤਾ, ਪਰ ਉਹਨੂੰ ਉਸ ਦਿਨ ਤਬਦੀਲ ਕਰ ਦਿੱਤਾ ਗਿਆ ਸੀ ਜਿਸ ਦਿਨ ਫੌਜ ਨੂੰ ਗੋਲਡਨ ਟੈਂਪਲ ਦੁਆਲੇ ਪਾਬੰਦ ਕਰ ਦਿੱਤਾ ਗਿਆ ਸੀ। ਪਰ ਉਸ ਦਿਨ ਤਾਂ ਡਿਪਟੀ ਕਮਿਸ਼ਨਰ ਦਾ ਟੈਲੀਫੋਨ ਵੀ ਕੱਟ ਦਿੱਤਾ ਗਿਆ ਸੀ ਤੇ 9 ਵਜੇ ਰਾਤ ਤੋਂ ਅਨਿਸ਼ਚਿਤ ਕਾਲੀ ਕਰਫਿਊ ਲਾ ਦਿੱਤਾ ਗਿਆ ਸੀ। ਵਿਦੇਸ਼ੀਆਂ ਦੇ ਦਾਖਲੇ ਦੀ ਮਨਾਹੀ ਕਰ ਦਿੱਤੀ ਗਈ ਸੀ। ਜਲੰਧਰ ਤੇ ਪਟਿਆਲੇ ਵਿੱਚ ਪ੍ਰੈਸ ਉੱਤੇ ਪ੍ਰੀ ਸੈਂਸਰਸ਼ਿਪ ਲਾ ਦਿੱਤੀ ਗਈ ਸੀ ਅਤੇ ਚੰਡੀਗੜ੍ਹ ਵਿੱਚ ਟ੍ਰਿਬਿਊਨ ਤੇ ਇੰਡੀਅਨ ਐਕਸਪ੍ਰੈਸ ਨੂੰ Punjab Press Special Powers Act ਦੇ ਅਧੀਨ ਆਰਡਰ ਸਰਵ ਕਰ ਦਿੱਤੇ ਗਏ ਸਨ। ਕਰਫਿਊ ਕਾਰਨ ਬਹੁਤ ਸਾਰੇ ਸ਼ਰਧਾਲੂ ਗੋਲਡਨ ਟੈਂਪਲ ਵਿੱਚ ਹੀ ਨਹੀਂ ਸਗੋਂ ਰਾਜ ਵਿਖੇ 46 ਦੂਜੇ ਗੁਰਦੁਆਰਿਆਂ ਵਿੱਚ ਵੀ ਘਿਰ ਗਏ। ਗੁਰਦੁਆਰੇ ਜਿੱਥੇ ਸਰਕਾਰ ਨੂੰ ਸ਼ੱਕ ਸੀ ਕਿ ਦਹਿਸ਼ਤ ਪਸੰਦਾਂ ਨੇ ਪਨਾਹ ਲਈ ਹੋਈ ਹੈ। ਬੇਵਸ ਸ਼ਰਧਾਲੂਆਂ, ਮਰਦਾਂ, ਤੀਵੀਆਂ ਤੇ ਬੱਚਿਆਂ ਨੇ ਡਰ, ਸੰਦੇਹਸ਼ੀਲਤਾ ਤੇ ਅਨਿਸ਼ਚਿਤਤਾ ਦੀ ਹਾਲਤ ਵਿੱਚ ਗੁਰਦੁਆਰਿਆਂ ਅੰਦਰ ਹੀ ਗੁੱਛਾ ਮੁੱਛਾ ਬੈਠਿਆਂ ਰਾਤ ਬਿਤਾਈ। 4 ਜੂਨ ਨੂੰ ਗੋਲਡਨ ਟੈਂਪਲ ਦੁਆਲੇ ਪਹੁ ਫੁਟਾਲੇ ਤੋਂ ਪਹਿਲਾਂ ਦੀ ਸ਼ਾਂਤੀ ਟੁੱਟੀ ਜਦੋਂ ਫੌਜ ਨੇ 4:40 ਤੇ ਗੋਲੀ ਚਲਾਈ। ਜਿਵੇਂ ਕਿ ਆਸ ਸੀ, ਇਹਨਾਂ ਦੀ ਗੋਲੀ ਦਾ ਜਵਾਬ ਦਿੱਤਾ ਗਿਆ। ਇਹ ਗੋਲੀ ਟੋਹਣ ਲਈ ਚਲਾਈ ਗਈ ਸੀ ਤਾਂ ਜੋ ਜਾਣਿਆ ਜਾ ਸਕੇ ਕਿ ਦਹਿਸ਼ਤ ਪਸੰਦ ਕਿੱਥੇ-ਕਿੱਥੇ ਡਟੇ ਹੋਏ ਹਨ ਤੇ ਉਹਨਾਂ ਕੋਲ ਕਿਹੜੀ ਕਿਸਮ ਦੇ ਹਥਿਆਰ ਹਨ। ਸੈਂਟਰਲ ਰਿਜ਼ਰਵ ਪੁਲਿਸ ਫੋਰਸ ਨੇ 3 ਦਿਨ ਪਹਿਲਾਂ ਇਸੇ ਤਰ੍ਹਾਂ ਦੀ ਕਾਰਵਾਈ ਕੀਤੀ ਸੀ, ਪਰ ਉਹਦੇ ਕਾਫੀ ਜਵਾਨ ਮਰੇ ਤੇ ਫੱਟੜ ਹੋਏ ਸਨ। ਦਹਿਸ਼ਤ ਪਸੰਦਾਂ ਨੇ ਗੋਲੀ ਚੱਲਣ ਦੇ ਇਸ ਪਹਿਲੇ ਗੇੜ ਦੇ ਮਨੋਰਥ ਨੂੰ ਸਮਝ ਲਿਆ ਲੱਗਦਾ ਸੀ। ਉਹਨਾਂ ਦਾ ਉੱਤਰ ਕੰਟਰੋਲਡ ਸੀ। ਸਪਸ਼ਟ ਤੌਰ ਤੇ ਉਹ ਆਪਣਾ ਐਮੂਨੀਸ਼ਨ ਬਚਾ ਰਹੇ ਸਨ। 4 ਘੰਟੇ ਪਿੱਛੋਂ ਫੌਜੀਆਂ ਨੇ ਗੋਲੀ ਚਲਾਉਣੀ ਬੰਦ ਕਰ ਦਿੱਤੀ। ਇਸ ਟੋਹ ਤੋਂ ਇਹਦੀ ਪੁਸ਼ਟੀ ਹੋ ਗਈ ਸੀ ਕਿ ਵਾਟਰ ਟੈਂਕ, ਦੋ ਬੁਰਜਾਂ, ਰਾਮਗੜ੍ਹੀਆ ਬੁੰਗੇ ਤੇ ਕੁਝ ਮਕਾਨਾਂ ਉੱਪਰ ਦਹਿਸ਼ਤ ਪਸੰਦਾਂ ਦੇ ਮੋਰਚੇ ਹਨ।
ਇਹਦੀ ਵੀ ਪੁਸ਼ਟੀ ਹੋ ਗਈ ਕਿ ਦਹਿਸ਼ਤ ਪਸੰਦਾਂ ਕੋਲ ਰਫਲਾਂ, ਸਟੇਨ ਗੰਨਾਂ, ਆਟੋਮੈਟਿਕ ਹਥਿਆਰ ਤੇ ਕਾਰਬਾਈਨਾਂ ਵੀ ਹਨ ਤੇ ਉਹਨਾਂ ਦੀ ਫਾਇਰਿੰਗ ਵਿੱਚ ਤਾਲਮੇਲ ਬਹੁਤ ਚੰਗਾ ਸੀ। ਫਾਇਰਿੰਗ ਰੁਕੀ ਤਾਂ ਗੁਰਚਰਨ ਸਿੰਘ ਟੌਹੜਾ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰੂ ਨਾਨਕ ਨਿਵਾਸ ਤੋਂ ਅਕਾਲ ਤਖਤ ਗਿਆ ਤਾਂ ਜੋ ਭਿੰਡਰਾਂਵਾਲੇ ਨੂੰ ਆਤਮ ਸਮਰਪਣ ਲਈ ਪ੍ਰੇਰੇ, ਕਿਉਂ ਜੋ ਫੌਜ ਨੇ ਹੁਣ ਗੋਲਡਨ ਟੈਂਪਲ ਕੰਪਲੈਕਸ ਵਿੱਚ ਦਾਖਲ ਹੋ ਹੀ ਜਾਣਾ ਸੀ। ਭਿੰਡਰਾਂਵਾਲੇ ਨੇ ਉਹਨੂੰ ਵਾਪਸ ਭੇਜ ਦਿੱਤਾ ਤੇ ਉਹਨੂੰ ਬੁਜ਼ਦਿਲ ਤੇ ਇੰਦਰਾ ਗਾਂਧੀ ਦਾ ਏਜੰਟ ਆਖਿਆ। ਟੌਹੜਾ ਵਾਪਸ ਚਲਿਆ ਗਿਆ। ਸ਼ਾਇਦ ਹੁਣ ਉਹ ਪਛਤਾ ਰਿਹਾ ਹੋਵੇ ਕਿ ਉਹਨੇ ਅਕਾਲ ਤਖਤ ਦੇ ਜਥੇਦਾਰ ਨੂੰ ਦਸੰਬਰ 1983 ਵਿੱਚ ਕਿਉਂ ਆਖਿਆ ਸੀ ਕਿ ਉਹ ਭਿੰਡਰਾਂਵਾਲੇ ਦੇ ਆਦਮੀਆਂ ਨੂੰ ਅਕਾਲ ਤਖਤ ਵਿੱਚ ਹਥਿਆਰ ਲਿਜਾਣੋਂ ਨਾ ਰੋਕੇ। ਭਿੰਡਰਾਂਵਾਲੇ ਨੇ ਕਿਰਪਾਲ ਸਿੰਘ ਦੀ ਪ੍ਰਵਾਨਗੀ ਤੋਂ ਬਿਨਾਂ 8 ਦਿਨਾਂ ਤੱਕ ਅਕਾਲ ਤਖਤ ਵਿੱਚ ਦਾਖਲ ਹੋਣ ਦਾ ਹੌਸਲਾ ਨਹੀਂ ਸੀ ਕੀਤਾ ਤੇ ਭਿੰਡਰਾਂਵਾਲੇ ਦੇ ਦਾਖਲ ਹੋਣ ਦੀ ਢਿੱਲ ਸੀ ਕਿ ਕਿਰਪਾਲ ਸਿੰਘ ਆਪਣੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਟੌਹੜਾ ਦੀ ਆਗਿਆ ਨਾਲ ਅਕਾਲ ਤਖਤ ਦੀ ਪਵਿੱਤਰਤਾ ਦੀ ਉਲੰਘਣਾ ਵਿਰੁੱਧ ਰੋਸ ਵਜੋਂ 2 ਮਹੀਨੇ ਤੱਕ ਅਕਾਲ ਤਖਤ ਨਹੀਂ ਸੀ ਗਿਆ। ਸ਼ਬੇਗ ਸਿੰਘ ਨੇ ਮੁੱਢਲੀ ਫਾਇਰਿੰਗ ਪਿੱਛੋਂ ਚੁੱਪ ਦਾ ਫਾਇਦਾ ਉਠਾਇਆ ਤੇ ਆਪਣੀਆਂ ਗਤੀਵਿਧੀਆਂ ਬੱਬਰ ਖਾਲਸਾ ਨਾਲ ਇਕਸਾਰੀਆਂ। ਉਹ ਚਾਹੁੰਦਾ ਸੀ ਬੱਬਰ ਖਾਲਸਾ ਵਾਲੇ ਦੁਸ਼ਮਣ ਨੂੰ ਪਰਕਰਮਾ ਦੇ ਨਾਲ ਲੱਗਦੇ ਕਮਰਿਆਂ ਤੱਕ ਪਹੁੰਚਣੋਂ ਵੱਧ ਤੋਂ ਵੱਧ ਸਮਾਂ ਰੋਕਣ। 5 ਜੂਨ ਨੂੰ 4 ਵਜੇ ਸ਼ਾਮ ਪਬਲਿਕ ਐਡਰੈਸ ਸਿਸਟਮ ਤੇ ਮੈਗਾਫੋਨ ਦੀ ਵਰਤੋਂ ਕਰਕੇ ਫੌਜੀ ਅਫਸਰਾਂ ਨੇ ਸ਼ਰਧਾਲੂਆਂ ਤੇ ਦੂਜੇ ਲੋਕਾਂ ਨੂੰ ਜਿਹੜੇ ਗੋਲਡਨ ਟੈਂਪਲ ਕੰਪਲੈਕਸ ਦੇ ਅੰਦਰ ਸਨ ਬਾਹਰ ਚਲੇ ਜਾਣ ਲਈ ਆਖਿਆ। ਦਹਿਸ਼ਤ ਪਸੰਦਾਂ ਨੂੰ ਵੀ ਹਥਿਆਰ ਸੁੱਟਣ ਲਈ ਅਪੀਲ ਕੀਤੀ ਗਈ। 126 ਲੋਕ ਬਾਹਰ ਨਿਕਲੇ ਤੇ ਫੌਜ ਨੂੰ ਆਤਮ ਸਮਰਪਣ ਕੀਤਾ, ਪਰ ਹੋਰ ਬਹੁਤ ਸਾਰੇ ਇਸ ਡਰੋਂ ਬਾਹਰ ਨਾ ਨਿਕਲੇ ਕਿ ਜੇ ਉਹਨਾਂ ਨੇ ਬਾਹਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਜਾਂ ਤਾਂ ਦਹਿਸ਼ਤ ਪਸੰਦ ਜਾਂ ਫੌਜੀ ਉਹਨਾਂ ਨੂੰ ਗੋਲੀ ਮਾਰ ਦੇਣਗੇ। ਕਈਆਂ ਨੇ ਭਿੰਡਰਾਂਵਾਲੇ ਦੇ ਆਦਮੀਆਂ ਕੋਲ ਪਨਾਹ ਲਈ। ਦੂਜੇ ਗੁਰੂ ਰਾਮਦਾਸ ਸਰਾਂ ਵਿੱਚ ਜਾ ਘੁਸੇ ਤੇ ਉਹਨਾਂ ਦੀ ਵੱਡੀ ਗਿਣਤੀ ਨੇ ਤੇਜਾ ਸਿੰਘ ਹਾਲ ਤੇ ਗੁਰੂ ਨਾਨਕ ਨਿਵਾਸ ਵਿੱਚ ਜਾ ਪਨਾਹ ਲਈ, ਜਿੱਥੇ ਲੌਂਗੋਵਾਲ ਠਹਿਰਿਆ ਹੋਇਆ ਸੀ। ਫਿਰ ਲੌਂਗੋਵਾਲ ਥੱਲਵੀਂ ਮੰਜ਼ਲ ਉੱਤੇ ਟੌਹੜੇ ਦੇ ਕਮਰੇ ਵਿੱਚ ਉਹਦੇ ਕੋਲ ਚਲਿਆ ਗਿਆ, ਕਿਉਂ ਜੋ ਫੌਜ ਦੋ ਬੁਰਜਾਂ ਤੇ ਵਾਟਰ ਟੈਂਕ ਉੱਤੇ ਫਾਇਰਿੰਗ ਕਰ ਰਹੀ ਸੀ। ਕਿਉਂ ਜੋ ਦਰਵਾਜ਼ੇ ਬੰਦ ਸਨ, ਉਹ ਬਾਹਰ ਨਿਕਲਣ ਬਾਰੇ ਆਰਮੀ ਦੀ ਅਪੀਲ ਸੁਣ ਨਾ ਸਕੇ। ਠੀਕ 7 ਵਜੇ ਸ਼ਾਮੀਂ ਫੌਜ ਨੇ ਮੁੜ ਫਾਇਰਿੰਗ ਸ਼ੁਰੂ ਕੀਤੀ। ਵਾਟਰ ਟੈਂਕ ਤੇ ਬੁਰਜ ਪਹਿਲੇ ਨਿਸ਼ਾਨੇ ਬਣੇ ਤੇ ਮਾਊਂਟੇਨ ਗੰਨਾਂ ਇਹਨਾਂ ਨੂੰ ਉਡਾਉਣ ਲਈ ਵਰਤੀਆਂ ਗਈਆਂ। ਮਾਊਂਟੇਨ ਗੰਨਾਂ ਉਖਾੜ ਕੇ ਉਹਨਾਂ ਇਮਾਰਤਾਂ ਦੀਆਂ ਛੱਤਾਂ ਉੱਤੇ ਪਹੁੰਚਾਈਆਂ ਗਈਆਂ ਤੇ ਉੱਥੇ ਲਿਜਾ ਕੇ ਮੁੜ ਜੋੜੀਆਂ ਗਈਆਂ, ਜੋ ਸੈਂਟਰਲ ਰਿਜ਼ਰਵ ਪੁਲਿਸ ਫੋਰਸ ਨੇ ਕੁਝ ਦਿਨ ਪਹਿਲਾਂ ਵੱਡੀ ਕੀਮਤ ਤਾਰ ਕੇ ਹਾਸਲ ਕੀਤੀਆਂ ਸਨ। ਹੁਣ ਕੁਝ ਹੋਰ ਇਮਾਰਤਾਂ ਨੂੰ ਵੀ ਸਾਫ਼ ਕਰ ਦਿੱਤਾ ਗਿਆ। ਅੱਖੀਂ ਵੇਖਣ ਵਾਲਿਆਂ ਨੇ ਅੱਗੇ ਚੱਲ ਕੇ ਦੱਸਿਆ ਕਿ ਬੁਰਜਾਂ ਤੇ ਵਾਟਰ ਟੈਂਕ ਉੱਤੇ ਟਿਕੇ ਹੋਏ ਦਹਿਸ਼ਤ ਪਸੰਦ ਕਿਵੇਂ ਉੱਚ ਟਿਕਾਣਿਆਂ ਤੋਂ ਪੁਤਲਿਆਂ ਵਾਂਗੂ ਹੇਠਾਂ ਡਿੱਗੇ ਸਨ। ਇਹਨਾਂ ਅਨੁਕੂਲ ਸਥਾਨਾਂ ਨੂੰ ਤਬਾਹ ਕਰਕੇ ਫੌਜ ਨੇ ਅੰਦਰ ਦਾਖਲ ਹੋਣ ਦੀ ਤਿਆਰੀ ਕੀਤੀ, ਭਾਵੇਂ ਦਹਿਸ਼ਤ ਪਸੰਦਾਂ ਨੇ ਬੁਰਜਾਂ ਤੇ ਵਾਟਰ ਟੈਂਕ ਵੱਲ ਜਾਣ ਵਾਲੀਆਂ ਸੀੜ੍ਹੀਆਂ ਦੇ ਰੌਸ਼ਨਦਾਨਾਂ ਨੂੰ ਵਰਤਿਆ ਸੀ ਤੇ ਇਹਨਾਂ ਤੇ ਰੁਕ-ਰੁਕ ਕੇ ਅਗਲੇ 3 ਦਿਨ ਗੋਲੀ ਚਲਾਉਂਦੇ ਰਹੇ ਸਨ। 5 ਜੂਨ ਨੂੰ ਰਾਤ ਦੇ 10:30 ਵਜੇ ਕਮਾਂਡੋਆਂ ਦੀਆਂ ਦੋ ਟੋਲੀਆਂ ਮੁੱਖ ਪ੍ਰਵੇਸ਼ ਦੁਆਰ ਤੋਂ ਗੋਲਡਨ ਟੈਂਪਲ ਵਿੱਚ ਦਾਖਲ ਹੋਈਆਂ ਅਤੇ ਇਹਦੇ ਬਾਰੇ ਛੇਤੀ ਹੀ ਜਾਣਕਾਰੀ ਦਿੱਤੀ ਗਈ, ਪਰ ਉਹਨਾਂ ਨੂੰ ਪਰੇਸ਼ਾਨਕੁਨ ਹੈਰਾਨੀ ਦਾ ਸਾਹਮਣਾ ਕਰਨਾ ਪਿਆ। ਪੌੜੀਆਂ ਦੇ ਦੋਹਾਂ ਪਾਸਿਆਂ ਤੋਂ ਮਗੋਰਿਆਂ ਥਾਣੀ ਭਿਆਨਕ ਫਾਇਰਿੰਗ ਨੇ ਉਹਨਾਂ ਦਾ ਸਵਾਗਤ ਕੀਤਾ। ਮਿਊਜ਼ੀਅਮ ਤੋਂ ਵੀ ਫਾਇਰਿੰਗ ਹੋਈ। ਇਹ ਨਿਰਾ ਕਤਲੇਆਮ ਸੀ। 90 ਕਮਾਂਡੋਆਂ ਵਿੱਚੋਂ ਅੱਧਿਓਂ ਬਹੁਤੇ ਮਰ ਗਏ ਜਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਕਈ ਕਮਾਂਡੋਆਂ ਦੀਆਂ ਲੱਤਾਂ ਗੋਲੀਆਂ ਨੇ ਛਲਨੀ ਕਰ ਦਿੱਤੀਆਂ।
ਦਿਆਲ ਨੇ, ਜਿਹੜਾ ਕਮਾਂਡੋ ਵੀ ਹੈ, ਮੈਨੂੰ 2 ਹਫ਼ਤੇ ਪਿੱਛੋਂ ਦੱਸਿਆ, ਜਦੋਂ ਮੈਂ ਉਹਨੂੰ 21 ਜੂਨ 1984 ਨੂੰ ਚੰਡੀਗੜ੍ਹ ਵਿਖੇ ਉਹਦੇ ਦਫ਼ਤਰ ਵਿੱਚ ਮਿਲਿਆ। ਮੇਰੇ ਕਈ ਜਵਾਨ ਅਜੇ ਵੀ ਹਸਪਤਾਲ ਵਿੱਚ ਹਨ। ਸਾਨੂੰ ਗੰਨਾਂ ਬਾਰੇ ਜਾਣਕਾਰੀ ਨਹੀਂ ਸੀ। ਪੌੜੀਆਂ ਦੇ ਦੋਵਾਂ ਪਾਸਿਆਂ ਤੇ ਸਾਡੀ ਇੰਟੈਲੀਜੈਂਸ, ਤੁਸੀਂ ਜਾਣਦੇ ਹੋ, ਚੰਗੀ ਨਹੀਂ। ਕਮਾਂਡੋਆਂ ਨੇ ਮਸੂਰੀ ਦੇ ਲਾਗੇ ਚਕਰਾਤਾ ਵਿਖੇ ਗੋਲਡਨ ਟੈਂਪਲ ਉੱਤੇ ਚਾਣਚੱਕ ਧਾਵੇ ਦੀ ਮਸ਼ਕ ਕੀਤੀ ਸੀ, ਪਰ ਉਹਨਾਂ ਨੂੰ ਇਸ ਤਰ੍ਹਾਂ ਦੇ ਫੰਦਿਆਂ ਦਾ ਇਲਮ ਹੀ ਨਹੀਂ ਸੀ। ਜਿਵੇਂ ਕਿ ਵਿਉਂਤਿਆ ਗਿਆ ਸੀ, ਦੋ ਹੋਰ ਕਾਲਮ ਗੋਲਡਨ ਟੈਂਪਲ ਵਿੱਚ ਦਾਖਲ ਹੋਏ। 26 ਮਦਰਾਸ ਦਾ ਕਾਲਮ ਇੱਕ ਸਿੱਖ ਅਫਸਰ ਦੀ ਕਮਾਨ ਹੇਠ ਗੁਰੂ ਰਾਮਦਾਸ ਸਰਾਂ ਵੱਲੋਂ ਦਾਖਲ ਹੋਇਆ। ਦਹਿਸ਼ਤ ਪਸੰਦਾਂ ਨੇ ਇਹਦੀ ਛੱਤ ਉੱਤੇ ਮੋਰਚਾ ਬੰਨ੍ਹਿਆ ਹੋਇਆ ਸੀ ਤੇ ਸਰਾਂ ਦੇ ਅੰਦਰ ਸ਼ਰਧਾਲੂ ਮੌਜੂਦ ਸਨ। 9 ਗੜਵਾਲ ਰਾਈਫਲਸ ਅਤੇ 15 ਕੁਮਾਊਂ ਦਾ ਦੂਜਾ ਕਾਲਮ ਲਾਇਬ੍ਰੇਰੀ ਬਿਲਡਿੰਗ ਦੇ ਸਿਰੇ ਵਾਲੇ ਰਾਹੋਂ, ਜਿੱਥੇ ਦਹਿਸ਼ਤ ਪਸੰਦਾਂ ਨੇ ਮਸ਼ੀਨ ਗੰਨਾਂ ਬੀੜੀਆਂ ਹੋਈਆਂ ਸਨ, ਅੰਦਰ ਦਾਖਲ ਹੋਇਆ। ਗੋਲਡਨ ਟੈਂਪਲ ਹੁਣ ਰਣ ਭੂਮੀ ਬਣ ਗਿਆ ਸੀ ਤੇ ਫੌਜ ਨੇ ਅਜਿਹੀ ਕਾਰਵਾਈ ਕਰਨੀ ਸੀ ਜਿਸ ਵਿੱਚ ਪੋਜੀਸ਼ਨਲ ਲਾਭ ਦਹਿਸ਼ਤ ਪਸੰਦਾਂ ਨੂੰ ਪ੍ਰਾਪਤ ਸੀ। ਲੈਫਟੀਨੈਂਟ ਜਨਰਲ RS Dayal MVC ਨੇ ਦੱਸਿਆ, ਪਵਿੱਤਰ ਅਕਾਲ ਤਖਤ ਇੱਕ ਅਸਲੀ ਕਿਲ੍ਹਾ ਬਣਿਆ ਹੋਇਆ ਸੀ, ਜਿਸ ਦੇ ਹਰ ਸੁਰਾਖ ਵਿੱਚੋਂ ਗੋਲੀ ਵਰ ਰਹੀ ਸੀ। ਪੂਰੇ ਕੰਪਲੈਕਸ ਵਿੱਚ ਬੀੜੀਆਂ ਦਹਿਸ਼ਤ ਪਸੰਦਾਂ ਦੀਆਂ ਗੰਨਾਂ ਵੀ ਚੱਲਣ ਲੱਗੀਆਂ। 110 ਗਜ਼ ਦੇ ਫਾਸਲੇ ਦੇ ਅੰਦਰ ਅੰਦਰ 30 ਲਾਈਟ ਮਸ਼ੀਨ ਗੰਨਾਂ ਸਨ। ਮੈਂ ਆਪਣੇ ਜੀਵਨ ਦੇ 3 ਦਹਾਕਿਆਂ ਵਿੱਚ ਇਸ ਤਰ੍ਹਾਂ ਦੀ ਫਾਇਰਿੰਗ ਪਾਵਰ ਨਹੀਂ ਵੇਖੀ। ਪਾਕਿਸਤਾਨ ਨਾਲ ਜੰਗ ਦੇ ਦੌਰਾਨ ਵੀ ਨਹੀਂ ਵੇਖੀ। ਦਿਆਲ ਨੇ ਪਾਕਿਸਤਾਨ ਨਾਲ 1965 ਦੀ ਜੰਗ ਵਿੱਚ ਕਸ਼ਮੀਰ ਵਿਖੇ ਹਾਜੀਪੁਰ ਦੇ ਦਰੇ ਉੱਤੇ ਕਬਜ਼ਾ ਕਰਨ ਦੀ ਅਗਵਾਈ ਕੀਤੀ ਸੀ। ਇੱਕ ਅਜਿਹਾ ਦਲੇਰੀ ਭਰਿਆ ਕਾਰਨਾਮਾ ਸੀ ਜਿਸ ਦੇ ਲਈ ਉਹਨੂੰ ਮਹਾਵੀਰ ਚੱਕਰ MVC ਨਾਲ ਨਵਾਜਿਆ ਗਿਆ ਸੀ ਤੇ ਮੇਜਰ ਜਨਰਲ ਬਰਾੜ ਨੇ ਆਖਿਆ, ਇਹ ਅਕਾਲ ਤਖਤ ਆਟੋਮੈਟਿਕ ਹਥਿਆਰਾਂ ਦਾ ਗੜ੍ਹ ਸੀ। ਕਮਾਂਡੋਆਂ ਨੂੰ ਪੁੱਜੇ ਨੁਕਸਾਨ ਪਿੱਛੋਂ ਲੈਫਟੀਨੈਂਟ ਇਸਰਾਰ ਖਾਨ ਦੀ ਅਗਵਾਈ ਵਿੱਚ 10 ਗਾਰਡਸ ਦੇ ਇੱਕ ਦਸਤੇ ਨੂੰ ਅੰਦਰ ਜਾਣ ਲਈ ਆਖਿਆ ਗਿਆ। ਉਹ ਮੁੱਖ ਪ੍ਰਵੇਸ਼ ਦੁਆਰ ਵੱਲੋਂ ਦਾਖਲ ਹੋਏ ਤੇ ਸੀੜ੍ਹੀਆਂ ਤੋਂ ਬਚ ਕੇ ਨਿਕਲਦਿਆਂ ਉੱਥੋਂ ਦੀਆਂ ਗੰਨਾਂ ਨੂੰ ਚੁੱਪ ਕਰਵਾ ਦਿੱਤਾ, ਜਿਨ੍ਹਾਂ ਨੇ ਕਮਾਂਡੋਆਂ ਦਾ ਭੜਥਾ ਕਰ ਦਿੱਤਾ ਸੀ। 10 ਗਾਰਡਸ ਦਾ ਕਾਰਜ ਹਰਮੰਦਰ ਦੇ ਪਿੱਛੇ ਕਰਕੇ ਪਰਕਰਮਾ ਦੇ ਖੱਬੇ ਪਾਸੇ ਕਮਰਿਆਂ ਨੂੰ ਕਾਬੂ ਵਿੱਚ ਲਿਆਉਣਾ ਸੀ, ਜਿੱਥੇ ਬੱਬਰ ਖਾਲਸਾ ਦੇ ਮੋਰਚੇ ਸਨ। ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੇ ਮਾਮੂਲੀ ਮੁਕਾਬਲਾ ਕੀਤਾ। ਬੱਬਰ ਖਾਲਸਾ ਦੇ ਕੁਝ ਜਵਾਨਾਂ ਨੇ ਹੀ ਲੜਾਈ ਕੀਤੀ ਤੇ ਮਰ ਗਏ। ਬਾਕੀ ਦੇ ਇੱਕ ਸੁਰੰਗ ਰਾਹੀਂ ਬਚ ਕੇ ਨਿਕਲ ਗਏ, ਸੁਰੰਗ ਜਿਸ ਦਾ ਪਤਾ ਉਸ ਸਮੇਂ ਫੌਜ ਨੂੰ ਨਹੀਂ ਸੀ। ਦੂਜੇ ਦੋ ਕਾਲਮਾਂ ਦੀ ਪ੍ਰਾਪਤੀ ਮਾਮੂਲੀ ਸੀ, ਕਿਉਂ ਜੋ ਬਾਲਕੋਨੀਆਂ ਤੇ ਬਾਰੀਆਂ ਦੀਆਂ ਸਿੱਲ੍ਹਾਂ ਉੱਤੇ ਦਹਿਸ਼ਤ ਪਸੰਦਾਂ ਕੋਲ ਲਾਹੇਵੰਦ ਫਾਇਰਿੰਗ ਪੁਆਇੰਟ ਸਨ। ਨਿਰੀਖਣ ਤੇ ਫਾਇਰਿੰਗ ਲਈ ਮੋਰੀਆਂ ਬਣੀਆਂ ਹੋਈਆਂ ਸਨ। ਦੂਜੇ ਪਾਸੇ ਫੌਜੀ ਖੁੱਲ੍ਹੇ ਮੈਦਾਨ ਵਿੱਚ ਸਨ। ਇਸਰਾਰ ਖਾਨ ਦੀ ਅਗਵਾਈ ਵਿੱਚ ਕਾਲਮ ਅਕਾਲ ਤਖਤ ਵੱਲ CS gas ਦੇ ਕਨਸਤਰਾਂ ਵਿੱਚ ਹੌਲੀ-ਹੌਲੀ ਅੱਗੇ ਵਧਿਆ, ਗੈਸ ਜਿਹੜੀ ਅੱਥਰੂ ਗੈਸ ਨਾਲੋਂ ਵੀ ਵਧੇਰੇ ਤੇਜ਼ ਹੁੰਦੀ ਹੈ। 10 ਗਾਰਡਸ ਦੇ ਕਈ ਜਵਾਨ ਅਕਾਲ ਤਖਤ ਦੇ ਲਾਗੇ ਜਾਣ ਦੀ ਕੋਸ਼ਿਸ਼ ਵਿੱਚ ਮਰ ਗਏ। ਇਹ ਯਤਨ ਨਿਫਲ ਸਿੱਧ ਹੋਇਆ, ਕਿਉਂ ਜੋ ਸਭੇ ਬਾਰੀਆਂ, ਇੱਥੋਂ ਤੱਕ ਕਿ ਵਿਰਲਾਂ ਵੀ ਬੰਦ ਕੀਤੀਆਂ ਹੋਈਆਂ ਸਨ ਅਤੇ ਹਵਾ ਦੀ ਅਸੁਖਾਵੀਂ ਦਿਸ਼ਾ ਵੀ ਦਹਿਸ਼ਤ ਪਸੰਦਾਂ ਨੂੰ ਗੈਸ ਦੇ ਅਸਰਾਂ ਤੋਂ ਬਚਾਉਣ ਵਿੱਚ ਉਹਨਾਂ ਦੀ ਸਹਾਈ ਹੋ ਰਹੀ ਸੀ। ਫਿਰ 10 ਗਾਰਡਸ ਨੇ ਅਕਾਲ ਤਖਤ ਉੱਤੇ ਸਿੱਧਾ ਹਮਲਾ ਕਰਕੇ ਇੱਕਦਮ ਕਬਜ਼ਾ ਕਰਨ ਦਾ ਯਤਨ ਕੀਤਾ, ਪਰ ਇਹ ਤਾਂ ਆਤਮਘਾਤੀ ਯਤਨ ਸੀ, ਕਿਉਂ ਜੋ ਉਹਨਾਂ ਦੇ ਸਾਹਮਣੇ ਵਾਲਾ ਖੁੱਲ੍ਹਾ ਸਥਾਨ ਦਹਿਸ਼ਤ ਪਸੰਦਾਂ ਦੀਆਂ ਗੰਨਾਂ ਦੀ ਚੰਗੀ ਮਾਰ ਵਿੱਚ ਸੀ। ਇਮਾਰਤ ਦੇ ਸੰਗਮਰਮਰੀ ਮੱਥੇ ਵੱਲੋਂ ਗੋਲੀ ਦੀ ਬੁਛਾੜ ਹੋਈ, ਲਾਇਬ੍ਰੇਰੀ ਬਿਲਡਿੰਗ ਤੋਂ ਵੀ ਫਾਇਰਿੰਗ ਹੋਈ ਅਤੇ ਕੋਠਾ ਸਾਹਿਬ ਨਾਲ ਜੁੜੀਆਂ ਹੋਈਆਂ ਇਮਾਰਤਾਂ ਤੇ ਤੋਸ਼ਾਖਾਨਾ ਵੱਲੋਂ ਵੀ ਗੋਲੀ ਵਰਾਈ ਗਈ। 10 ਗਾਰਡਸ ਬਹੁਤ ਚੰਗੀ ਤਰ੍ਹਾਂ ਲੜੇ, ਦਿਆਲ ਨੇ ਅੱਗੇ ਚੱਲ ਕੇ ਦੱਸਿਆ ਸੀ।
ਪਰ ਕਾਫੀ ਆਦਮੀ ਮਰਵਾ ਜਾਂ ਫੱਟੜ ਕਰਵਾ ਕੇ ਇਹਨੂੰ ਪਿਛਾਂਹ ਹਟਣ ਉੱਤੇ ਮਜਬੂਰ ਹੋਣਾ ਪਿਆ। ਲਾਇਬ੍ਰੇਰੀ ਬਿਲਡਿੰਗ ਵੱਲੋਂ ਦਾਖਲ ਹੋਣ ਵਾਲੇ ਕਾਲਮ ਨੂੰ ਕੁਝ ਪ੍ਰਾਪਤੀ ਜ਼ਰੂਰ ਹੋਈ, ਪਰ ਉਹਨੂੰ ਆਪਣੀ ਸਾਪੇਖ ਸਥਿਤੀ ਬਾਰੇ ਯਕੀਨ ਨਹੀਂ ਸੀ। ਰੇਡੀਓ ਉੱਪਰ ਕਾਲਮ ਦੇ ਕਮਾਂਡਰ ਨੇ ਕਿਹਾ ਕਿ ਕੁਝ ਲਾਲ ਇਮਾਰਤਾਂ ਵਿੱਚੋਂ ਭਾਰੀ ਗੋਲੀ ਵਰ ਰਹੀ ਹੈ। ਉਹਦਾ ਮਤਲਬ ਸਪਸ਼ਟ ਤੌਰ ਤੇ ਅਕਾਲ ਤਖਤ ਤੋਂ ਤੇ ਇਹਦੀਆਂ ਗੁਆਂਢੀ ਇਮਾਰਤਾਂ ਤੋਂ ਸੀ। ਇਸ ਗੱਲ ਨੇ ਮੁੜ ਮਾੜੀ ਇੰਟੈਲੀਜੈਂਸ ਨੂੰ ਸਪਸ਼ਟ ਕੀਤਾ। ਇੱਚਰ ਗੁਰੂ ਰਾਮਦਾਸ ਸਰਾਂ ਵੱਲੋਂ ਆਉਣ ਵਾਲਾ ਤੀਜਾ ਕਾਲਮ ਭਾਰੀ ਮੁਕਾਬਲੇ ਦਾ ਸਾਹਮਣਾ ਕਰਨ ਪਿੱਛੋਂ ਪਰਕਰਮਾ ਤੇ ਪਹੁੰਚ ਗਿਆ ਸੀ। ਲੰਗਰ ਤੇ ਗੁਰੂ ਰਾਮਦਾਸ ਸਰਾਂ ਨੂੰ ਗੋਲੀ ਵਟਾਂਦਰੇ ਕਾਰਨ ਨੁਕਸਾਨ ਪੁੱਜਾ। ਇਸ ਕਾਲਮ ਨੇ ਲਾਇਬ੍ਰੇਰੀ ਬਿਲਡਿੰਗ ਵੱਲ ਵਧਣ ਦੀ ਕੋਸ਼ਿਸ਼ ਕੀਤੀ, ਪਰ ਅੱਗੋਂ ਜ਼ਬਰਦਸਤ ਫਾਇਰਿੰਗ ਹੋਈ। ਇਸ ਕਾਰਵਾਈ ਦੇ ਦੌਰਾਨ ਨਾਲ ਲੱਗਦਾ ਬੇਰੀ ਗੁਰਦੁਆਰਾ ਤਬਾਹ ਹੋ ਗਿਆ। ਇੱਕ ਦਰਖਤ ਹੇਠ ਇਸ ਛੋਟੇ ਜਿਹੇ ਗੁਰਦੁਆਰੇ ਦੀ ਮਹੱਤਤਾ ਨੂੰ ਬਹੁਤਿਆਂ ਨੇ ਨਹੀਂ ਸਮਝਿਆ। ਬਰਾੜ ਬਹੁਤ ਫਿਕਰਮੰਦ ਸੀ। ਭਾਵੇਂ ਹਥਿਆਰਾਂ ਤੇ ਹੋਰ ਵਧੇਰੇ ਜਵਾਨਾਂ ਨੂੰ ਭੇਜਣ ਦੇ ਬਾਵਜੂਦ ਉਹ ਦਹਿਸ਼ਤ ਪਸੰਦਾਂ ਵੱਲੋਂ ਮੁਕਾਬਲੇ ਉੱਤੇ ਕਾਬੂ ਨਹੀਂ ਸੀ ਪਾ ਸਕਿਆ। ਕਾਰਜ ਜਿਸ ਦੇ ਬਾਰੇ ਪਹਿਲਾਂ ਖਿਆਲ ਸੀ ਕਿ ਕੁਝ ਘੰਟੇ ਵਿੱਚ ਹੀ ਪੂਰਾ ਹੋ ਜਾਵੇਗਾ, ਮਰਨ ਤੇ ਫੱਟੜ ਹੋਣ ਵਾਲੇ ਜਵਾਨਾਂ ਦੀ ਗਿਣਤੀ ਕਾਫੀ ਸੀ ਤੇ ਤਿੰਨੇ ਕਾਲਮਾਂ ਦਾ ਅੱਗੇ ਵਧਣਾ ਅਮਲੀ ਤੌਰ ਤੇ ਰੁਕ ਗਿਆ ਸੀ। ਅਕਾਲ ਤਖਤ ਅਜਿੱਤ ਖੜ੍ਹਾ ਸੀ। ਬਰਾੜ ਲੜਾਈ ਨੂੰ ਜਲਦੀ ਖਤਮ ਕਰਨ ਦਾ ਚਾਹਵਾਨ ਸੀ। ਉਹਨੂੰ ਕਿਹਾ ਗਿਆ ਸੀ ਕਿ 6 ਜੂਨ ਸੂਰਜ ਚੜ੍ਹੇ ਤੋਂ ਪਹਿਲਾਂ ਪਹਿਲਾਂ ਲੜਾਈ ਖਤਮ ਹੋ ਜਾਣੀ ਚਾਹੀਦੀ ਹੈ। 15 ਪਿਆਦਾ ਡਿਵੀਜ਼ਨ ਨੇ, ਜਿਹਨੇ ਇੱਚਰ ਅੰਮ੍ਰਿਤਸਰ ਨੂੰ ਸੀਲ ਕੀਤਾ ਹੋਇਆ ਸੀ, ਰਿਪੋਰਟ ਕੀਤਾ ਕਿ ਪੁਰਾਣੀਆਂ ਬੰਦੂਕਾਂ, ਤਲਵਾਰਾਂ, ਲਾਠੀਆਂ ਆਦਿ ਨਾਲ ਲੈਸ ਹਜ਼ਾਰਾਂ ਸਿੱਖ ਸ਼ਹਿਰ ਵੱਲ ਚੜ੍ਹੇ ਆ ਰਹੇ ਹਨ। ਭਿੰਡਰਾਂਵਾਲੇ ਦੇ ਆਦਮੀ ਪਿੰਡਾਂ ਦੇ ਲੋਕਾਂ ਨੂੰ ਆਪਣੇ ਲੀਡਰ ਨੂੰ ਬੋੜਨ ਲਈ ਉਭਾਰਨ ਦੀ ਕੋਸ਼ਿਸ਼ ਕਰ ਰਹੇ ਸਨ। ਸਿੱਖ ਪੇਂਡੂਆਂ ਨੂੰ ਦੱਸਿਆ ਗਿਆ ਕਿ ਗੋਲਡਨ ਟੈਂਪਲ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਇਹਦੀ ਰੱਖਿਆ ਲਈ ਉਹਨਾਂ ਦੀ ਮਦਦ ਦੀ ਲੋੜ ਹੈ। ਸੁਭਾਗ ਨੂੰ ਸ਼ਹਿਰ ਵੱਲ ਥਾਂ-ਥਾਈਂ ਕਰਕੇ ਆਉਂਦੇ ਬਹੁਤੇ ਲੋਕਾਂ ਨੇ ਇਹ ਵੇਖ ਕੇ ਕਿ ਫੌਜ ਨੇ ਰੋਕ ਪਾਉਣ ਦੀ ਠਾਣੀ ਹੋਈ ਹੈ, ਜਿਨ੍ਹਾਂ ਕੁਝ ਲੋਕਾਂ ਨੇ ਦੌੜ ਕੇ ਲੰਘ ਜਾਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਸਿਆਣਪ ਤੋਂ ਕੰਮ ਲਿਆ ਤੇ ਵਾਧੂ ਦੀ ਬਹਾਦਰੀ ਵਿਖਾਉਣ ਦੀ ਕੋਸ਼ਿਸ਼ ਨਾ ਕੀਤੀ। ਉਹਨਾਂ ਨੂੰ ਰੋਕਣ ਲਈ ਟੈਂਕਾਂ ਤੇ ਹੈਲੀਕਾਪਟਰਾਂ ਦੀ ਵਰਤੋਂ ਵੀ ਕੀਤੀ ਗਈ। ਮਹੰਤ ਬਾਬਾ ਬਿਧੀ ਚੰਦ ਦੀ ਅਗਵਾਈ ਵਿੱਚ 30,000 ਤੋਂ ਉੱਪਰ ਦੀ ਭੀੜ ਝਬਾਲ ਲਾਗੇ ਰੁਕ ਗਈ। ਟੈਂਕਾਂ ਨੇ ਉਹਨਾਂ ਦਾ ਰਾਹ ਰੋਕਿਆ ਹੋਇਆ ਸੀ। ਐਵੇਂ ਹੀ ਢੰਡ ਕਸੇਲੀ, ਫਤਿਹਪੁਰ ਤੇ ਬਟਾਲਾ ਵਿਖੇ ਇਕੱਠੇ ਹੋਏ ਲੋਕ ਇਹ ਵੇਖ ਕੇ ਖਿੰਡ ਗਏ ਕਿ ਅੰਮ੍ਰਿਤਸਰ ਜਾਣ ਵਾਲੇ ਰਾਹ ਫੌਜ ਨੇ ਤਕੜੀ ਤਰ੍ਹਾਂ ਰੋਕ ਛੱਡੇ ਹੋਏ ਹਨ। ਆਰਮੀ ਗਸ਼ਤੀ ਦਸਤਿਆਂ ਨੇ ਵੀ ਚੌਕ ਮਹਿਤਾ ਵਿਖੇ, ਜਿੱਥੇ ਭਿੰਡਰਾਂਵਾਲੇ ਦਾ ਸ਼ਬਦ ਹੀ ਕਾਨੂੰਨ ਦੀ ਹੈਸੀਅਤ ਰੱਖਣ ਲੱਗ ਪਿਆ ਸੀ, ਤੇ ਵੇਰਕਾ ਲਾਗੇ ਵੀ ਵਹੀਰ ਨੂੰ ਰੋਕ ਲਿਆ। ਵੇਰਕੇ ਵਿੱਚ ਲੋਕਾਂ ਦੋ ਸਿਪਾਹੀਆਂ ਨੂੰ ਕਰੀਬ-ਕਰੀਬ ਮਾਰ ਹੀ ਮੁਕਾਇਆ ਸੀ, ਪਰ ਹਿੰਦੂ ਸਿੱਖ ਸਬੰਧ ਮਜ਼ਬੂਤ ਤਰ੍ਹਾਂ ਕਾਇਮ ਰਹੇ। ਉਦੋਂ ਵੀ ਜਦੋਂ ਸਿੱਖ ਜੋਸ਼ ਵਿੱਚ ਭਰੇ ਘਰੀਂ ਪਰਤੇ, ਕੋਈ ਫਿਰਕੂ ਝੜਪ ਨਹੀਂ ਹੋਈ। ਕਿਸੇ ਹਿੰਦੂ ਨੂੰ ਇੱਕ ਪੱਥਰ ਵੀ ਮਾਰਿਆ ਨਹੀਂ ਗਿਆ। ਇੱਚਰ ਬਰਾੜ ਨੂੰ ਦਿੱਲੀ ਤੋਂ ਸੁਨੇਹਾ ਮਿਲਿਆ। ਉਹਨੂੰ ਲੌਂਗੋਵਾਲ ਤੇ ਟੌਹੜਾ ਦੇ ਟਿਕਾਣੇ ਬਾਰੇ ਪੁੱਛਿਆ ਗਿਆ ਸੀ। ਉਹਨੂੰ ਨਹੀਂ ਸੀ ਮਾਲੂਮ ਕਿ ਉਹਨਾਂ ਨਾਲ ਕੀ ਬੀਤੀ ਹੈ। ਉਂਝ ਭਾਵੇਂ ਉਹਨੂੰ ਯਕੀਨ ਸੀ ਕਿ ਉਹ ਫੌਜੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੁਰੂ ਨਾਨਕ ਨਿਵਾਸ ਵਿੱਚ ਸਨ। ਇੱਕ ਅਫਸਰ ਨੂੰ ਰੱਖਿਅਕ ਦੇ ਸੰਗ ਲੌਂਗੋਵਾਲ, ਟੌਹੜਾ ਤੇ ਬਲਵੰਤ ਸਿੰਘ ਰਾਮੂਵਾਲੀਆ ਨੂੰ ਲੱਭਣ ਲਈ ਭੇਜਿਆ ਗਿਆ, ਜਿਹੜੇ 30 ਕੁ ਹੋਰ ਲੋਕਾਂ ਨਾਲ ਟੌਹੜਾ ਦੇ ਕਮਰੇ ਵਿੱਚ ਘੁਸੜ ਕੇ ਬੈਠੇ ਹੋਏ ਸਨ। ਲੌਂਗੋਵਾਲ ਤੇ ਦੂਜੇ ਲੋਕ ਇੱਥੇ 30 ਘੰਟੇ ਤੋਂ ਭੁੱਖੇ ਪਿਆਸੇ ਬੈਠੇ ਰਹੇ ਸਨ।
ਜਦੋਂ ਅਫਸਰ ਨੇ ਪੁੱਛਿਆ ਕਿ ਉਹ 5 ਜੂਨ ਨੂੰ ਅਪੀਲ ਸੁਣ ਕੇ ਬਾਹਰ ਕਿਉਂ ਨਹੀਂ ਆਏ, ਲੌਂਗੋਵਾਲ ਨੇ ਕਿਹਾ ਕਿ ਭਾਰੀ ਦਰਵਾਜ਼ੇ ਬੰਦ ਹੋਣ ਕਰਕੇ ਕਮਰੇ ਕਰੀਬ-ਕਰੀਬ ਸਾਊਂਡ ਪ੍ਰੂਫ ਬਣ ਗਏ ਤੇ ਉਹਨਾਂ ਨੂੰ ਅਪੀਲ ਸੁਣਾਈ ਹੀ ਨਹੀਂ ਦਿੱਤੀ। ਜੇ ਸੁਣਾਈ ਦੇ ਦਿੰਦੀ ਤਾਂ ਉਹਨਾਂ ਨੇ ਬਾਹਰ ਆ ਜਾਣਾ ਸੀ। ਕਰੀਬ-ਕਰੀਬ ਸਵੇਰ ਦੇ 1 ਵਜੇ ਜਦੋਂ ਲੌਂਗੋਵਾਲ, ਟੌਹੜਾ ਤੇ ਦੂਜੇ ਲੋਕ ਟੌਹੜਾ ਦੇ ਕਮਰੇ ਵਿੱਚੋਂ ਬਾਹਰ ਨਿਕਲੇ ਤਾਂ ਅਖੰਡ ਕੀਰਤਨੀ ਜਥੇ ਦੀ ਅਮਰਜੀਤ ਕੌਰ ਵੀ ਉਹਨਾਂ ਦੇ ਨਾਲ ਸੀ। ਗੁਰੂ ਨਾਨਕ ਨਿਵਾਸ ਅਤੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚੋਂ ਲਗਭਗ 400 ਸ਼ਰਧਾਲੂ ਸਿੱਖ ਲੌਂਗੋਵਾਲ ਦੁਆਲੇ ਆਣ ਜੁੜੇ, ਜਿਹਨੇ ਰਾਮੂਵਾਲੀਆ ਨੂੰ ਪਿੱਛੇ ਰੁਕਣ ਲਈ ਤੇ ਇਹਨਾਂ ਲੋਕਾਂ ਦਾ ਚਾਰਜ ਲੈਣ ਲਈ ਆਖਿਆ। ਉਹਨੇ ਐਵੇਂ ਕੀਤਾ। ਉਦੋਂ ਵੀ ਜਦੋਂ ਲੌਂਗੋਵਾਲ ਉਹਦੇ ਨਾਲ ਗੱਲ ਕਰ ਰਿਹਾ ਸੀ, ਦਹਿਸ਼ਤ ਪਸੰਦਾਂ ਵੱਲੋਂ ਸੁੱਟੇ ਦਸਤੀ ਬੰਬ ਉਹਦੇ ਨੇੜੇ ਹੀ ਡਿੱਗੇ ਤੇ 7 ਦਹਿਸ਼ਤ ਪਸੰਦਾਂ ਨੇ, ਜਿਹੜੇ ਲੌਂਗੋਵਾਲ ਦੁਆਲੇ ਜੁੜੇ ਲੋਕਾਂ ਦੀ ਭੀੜ ਵਿੱਚ ਸ਼ਾਮਲ ਸਨ, ਇਹ ਵੇਖ ਕੇ ਕਿ ਹੋਰਨਾਂ ਨੂੰ ਰੋਕਣ ਲਈ ਪ੍ਰੇਰਿਆ ਨਹੀਂ ਜਾ ਸਕਦਾ, ਦੌੜ ਕੇ ਸਮੁੰਦਰੀ ਹਾਲ ਦੀ ਛੱਤ ਉੱਤੇ ਜਾ ਚੜ੍ਹੇ ਤੇ ਉੱਥੋਂ ਸ਼ਰਧਾਲੂਆਂ ਵਿੱਚ ਗੋਲੀ ਚਲਾਈ। ਲੌਂਗੋਵਾਲ, ਟੌਹੜਾ ਅਤੇ ਅਮਰਜੀਤ ਕੌਰ ਨੂੰ ਬੰਦ ਫੌਜੀ ਗੱਡੀਆਂ ਵਿੱਚ ਬਿਠਾ ਕੇ ਲਿਜਾਇਆ ਗਿਆ, ਪਰ ਕੁਝ ਸ਼ਰਧਾਲੂਆਂ ਨੂੰ ਗੋਲੀ ਵੱਜੀ। ਐਵੇਂ ਹੀ ਕੁਝ ਜਵਾਨ ਵੀ ਜ਼ਖਮੀ ਹੋਏ, ਜਿਨ੍ਹਾਂ ਨੇ ਜਵਾਬ ਵਿੱਚ ਗੋਲੀ ਚਲਾਈ ਤਾਂ ਇਸ ਤਰ੍ਹਾਂ ਦੁਪਾਸੀ ਗੋਲੀ ਵਿੱਚ ਕਈ ਹੋਰ ਸ਼ਰਧਾਲੂ ਵੀ ਫੱਟੜ ਹੋ ਗਏ। ਫੌਜੀ ਜਵਾਨ ਸਮੁੰਦਰੀ ਹਾਲ ਤੇ ਗੁਰੂ ਨਾਨਕ ਨਿਵਾਸ ਵਿੱਚ ਦਾਖਲ ਹੋਏ ਤੇ ਅੰਨ੍ਹੇਵਾਹ ਗੋਲੀ ਚਲਾਈ। ਉੱਥੇ ਮੌਜੂਦ ਕੁਝ ਦਹਿਸ਼ਤ ਪਸੰਦਾਂ ਨੇ ਜਵਾਬ ਵਿੱਚ ਗੋਲੀ ਚਲਾਈ। ਲਗਭਗ 100 ਸ਼ਰਧਾਲੂ, ਜਿਨ੍ਹਾਂ ਵਿੱਚ 35 ਇਸਤਰੀਆਂ ਅਤੇ 10 ਬੱਚੇ ਸ਼ਾਮਲ ਸਨ, ਮਾਰੇ ਗਏ। ਇਸ ਗੋਲੀ ਵਟਾਂਦਰੇ ਵਿੱਚ ਦਹਿਸ਼ਤ ਪਸੰਦ ਅਕਾਲੀ ਦਲ ਦੇ ਸਕੱਤਰ ਗੁਰਚਰਨ ਸਿੰਘ ਨੂੰ ਮਾਰ ਸਕੇ, ਜਿਹਨੂੰ ਭਿੰਡਰਾਂਵਾਲੇ ਨੇ ਇਹਦਾ ਦੋਸ਼ੀ ਠਹਿਰਾਇਆ ਸੀ ਕਿ ਉਹਨੇ ਉਹਦੇ ਕਿਲਰ ਸਕੁਐਡਾਂ ਦੇ ਸੀਨੀਅਰ ਕਮਾਂਡਰ SS Sodhi ਨੂੰ ਕਤਲ ਕਰਵਾਇਆ। ਕਹਿੰਦੇ ਹਨ ਕਿ ਗੁਰਚਰਨ ਸਿੰਘ ਨੇ ਸੁਰਿੰਦਰ ਸਿੰਘ ਛਿੰਦਾ ਤੇ ਉਹਦੀ ਸਹੇਲੀ ਬਲਜੀਤ ਕੌਰ ਨੂੰ ਸੋਢੀ ਦੇ ਕਤਲ ਦਾ ਕੰਮ ਸੌਂਪਿਆ ਸੀ। ਅੱਗੇ ਚੱਲ ਕੇ ਛਿੰਦੇ ਦਾ ਕਤਲ ਕਰ ਦਿੱਤਾ ਗਿਆ ਤੇ ਬਲਜੀਤ ਕੌਰ ਨੂੰ ਵੀ ਤਸੀਹੇ ਦੇ ਕੇ ਮਾਰ ਮੁਕਾਇਆ ਗਿਆ। ਅੱਖੀਂ ਡਿੱਠੇ ਅਨੁਸਾਰ ਜਿਹੜੇ ਸ਼ਰਧਾਲੂ ਸਿੱਖ ਰਾਮੂਵਾਲੀਏ ਦੇ ਨਾਲ ਗੁਰੂ ਨਾਨਕ ਨਿਵਾਸ ਵਿੱਚ ਰੁਕੇ, ਫਿਰ ਗੁਰੂ ਰਾਮਦਾਸ ਸਰਾਂ ਪਹੁੰਚ ਗਏ, ਉਹਨਾਂ ਨੇ ਸ਼ਿਕਾਇਤ ਕੀਤੀ ਕਿ ਫੌਜ ਨੇ ਉਹਨਾਂ ਨੂੰ ਵੀ ਉਹ ਸਹੂਲਤਾਂ ਨਹੀਂ ਦਿੱਤੀਆਂ ਜੋ ਜੰਗੀ ਕੈਦੀਆਂ ਨੂੰ ਦਿੱਤੀਆਂ ਜਾਂਦੀਆਂ ਹਨ। ਇਹ ਊਜ ਅਜੀਬ ਦਿਸ ਸਕਦੀ ਸੀ, ਕਿਉਂ ਜੋ ਸਥਾਨਕ ਹਸਪਤਾਲ ਵਿੱਚ ਇੱਕ ਵਾਰਡ ਜਿੱਥੇ ਫੱਟੜ ਕੈਦੀਆਂ ਨੂੰ ਰੱਖਿਆ ਗਿਆ ਸੀ, ਦੇ ਬਾਹਰ ਲੱਗੇ ਫੱਟੇ ਉੱਤੇ ਲਿਖਿਆ ਹੋਇਆ ਸੀ, ਜੰਗੀ ਕੈਦੀ। ਗੁਰੂ ਨਾਨਕ ਨਿਵਾਸ ਵਿੱਚ ਫਾਇਰਿੰਗ ਦੇ ਨਾਲ ਹੀ ਅਕਾਲ ਤਖਤ ਲਾਇਬ੍ਰੇਰੀ ਬਿਲਡਿੰਗ ਤੇ ਨਾਲ ਲੱਗਦੀਆਂ ਇਮਾਰਤਾਂ ਤੋਂ ਗੋਲੀਆਂ ਅੰਨ੍ਹੇਵਾਹ ਚੱਲਣ ਲੱਗੀਆਂ। ਹਰਮੰਦਰ ਸਾਹਿਬ ਨੂੰ ਵੀ ਹਾਨੀ ਪੁੱਜੀ। ਇਹਦੇ ਉੱਤੇ ਘੱਟੋ ਘੱਟ 300 ਗੋਲੀਆਂ ਦੇ ਨਿਸ਼ਾਨ ਗਿਣੇ ਗਏ। ਗੁਰੂ ਗ੍ਰੰਥ ਸਾਹਿਬ ਦੀ ਇੱਕ ਬੀੜ ਨੂੰ ਗੋਲੀ ਵੱਜੀ। ਸਰਕਾਰ ਨੇ ਬੀੜ 13 ਜੂਨ ਨੂੰ ਇੱਕ ਗ੍ਰੰਥੀ ਨਾਲ ਮਿਲ ਕੇ ਬਾਹਰ ਲਿਜਾਣ ਦੀ ਕੋਸ਼ਿਸ਼ ਕੀਤੀ। ਦਿਆਲ ਨੇ ਅੱਗੇ ਚੱਲ ਕੇ ਮੈਨੂੰ ਦੱਸਿਆ, ਅਸਾਂ ਹਰਮੰਦਰ ਸਾਹਿਬ ਵੱਲ ਉਦੋਂ ਵੀ ਗੋਲੀ ਨਹੀਂ ਚਲਾਈ ਜਦੋਂ ਅੱਤਵਾਦੀਆਂ ਨੇ ਉਸ ਸਥਾਨ ਨੂੰ ਜਿੱਥੇ ਕੀਰਤਨ ਹੁੰਦਾ ਸਾਡੇ ਉੱਤੇ ਗੋਲੀਆਂ ਚਲਾਉਣ ਲਈ ਵਰਤਿਆ। ਪਰ ਕਾਰਵਾਈ ਵਿੱਚ ਹਿੱਸਾ ਲੈਣ ਵਾਲੇ ਇੱਕ ਅਫਸਰ ਨੇ ਮੰਨਿਆ ਕਿ ਟੈਂਪਲ ਤੋਂ ਚੱਲਦੀ ਗੋਲੀ ਦੇ ਜਵਾਬ ਵਿੱਚ ਜਵਾਨਾਂ ਨੇ ਗੋਲੀਆਂ ਚਲਾਈਆਂ ਸਨ। ਤਿੰਨ ਪਾਸਿਆਂ ਤੋਂ ਹਮਲੇ ਨੂੰ ਰੋਕ ਦਿੱਤਾ ਗਿਆ। ਜਦੋਂ ਦਹਿਸ਼ਤ ਪਸੰਦਾਂ ਦੀ ਆਟੋਮੈਟਿਕ ਤੇ LMG firing ਨੇ ਫੌਜੀਆਂ ਨੂੰ ਥਾਈਂ ਬੰਨ੍ਹ ਛੱਡਿਆ, ਫੌਜ ਲਈ ਬੜੀ ਮੁਸ਼ਕਲ ਬਣ ਰਹੀ ਸੀ। ਘਿਰੀਆਂ ਹੋਈਆਂ ਬਿਲਟ ਅਪ ਮੋਰਚਾਬੰਦ ਥਾਵਾਂ ਵਿੱਚ ਵੈਸੇ ਵੀ ਲੜਾਈ ਸਦਾ ਹੀ ਖਤਰਨਾਕ ਕੰਮ ਹੁੰਦਾ ਹੈ। ਫੌਜ ਭਾਵੇਂ ਆਪਣੇ ਜਵਾਨਾਂ ਨੂੰ ਇਸ ਪੱਖੋਂ ਵੀ ਸਿਖਲਾਈ ਦਿੱਤਾ ਕਰਦੀ ਸੀ, ਪਰ ਹੁਣ ਪੈਰਾਮਿਲਟਰੀ ਫੋਰਸ ਨੇ ਆਗਮਨ ਤੋਂ ਪਿੱਛੋਂ ਇਹ ਸਿਖਲਾਈ ਦੇਣੀ ਬੰਦ ਕਰ ਦਿੱਤੀ ਸੀ। ਰੁਕ ਰੁਕ ਕੇ ਫਾਇਰਿੰਗ ਹੁੰਦੀ ਰਹੀ। ਪੌ ਫਟਾਲੇ ਦੀ ਪਹਿਲੀ ਰੌਸ਼ਨੀ ਵਿੱਚ ਦਿਸਿਆ ਕਿ ਪੂਰੀ ਪਰਕਰਮਾ ਹੀ ਲੋਥਾਂ ਨਾਲ ਭਰੀ ਪਈ ਸੀ। ਵਰਦੀਆਂ ਵਾਲਿਆਂ ਦੀ ਗਿਣਤੀ ਦੂਜਿਆਂ ਨਾਲੋਂ ਵੱਧ ਸੀ। ਅੰਮ੍ਰਿਤਸਰ ਸਰੋਵਰ ਵਿੱਚ ਵੀ ਕੁਝ ਲੋਥਾਂ ਤੈਰ ਰਹੀਆਂ ਸਨ। ਦਿਨ ਚੜ੍ਹੇ ਫਾਇਰਿੰਗ ਕੁਝ ਮੱਧਮ ਹੋਈ ਤੇ ਜਲਦੀ ਹੀ ਬੇਤਰਤੀਬ ਹੋ ਗਈ। ਫੌਜੀ ਜਿਨ੍ਹਾਂ ਦੀਆਂ ਪੁਜ਼ੀਸ਼ਨਾਂ ਅਸੁਰੱਖਿਅਤ ਸਨ, ਪਛਾਂ ਹਟ ਗਏ।
ਬਾਕੀ ਕੁਲਦੀਪ ਨਈਅਰ ਵੱਲੋਂ ਲਿਖੇ ਤੀਜੇ ਅਧਿਆਇ ਦੇ ਦੂਜੇ ਹਿੱਸੇ ਵਿੱਚ। ਧੰਨਵਾਦ।